Star News Punjabi TV ਤੇ ਤੁਹਾਡਾ ਸਵਾਗਤ ਹੈ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਨਜ਼ਰ ਹਰ ਖਬਰ ਤੇ। ਤੇ ਆਓ ਝਾਤ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਦੇ ਉੱਤੇ। ਸਬਜ਼ੀ ਲੈਣ ਜਾਂਦੇ ਤਿੰਨ ਬੰਦਿਆਂ ਦੇ ਨਾਲ ਵਾਪਰ ਗਿਆ ਭਾਣਾ। ਪੀਆਰਟੀਸੀ ਅਤੇ ਛੋਟੇ ਹਾਥੀ ਵਿਚਕਾਰ ਭਿਆਨਕ ਟੱਕਰ, ਮੌਕੇ ਤੇ ਮਚ ਗਿਆ ਚੀਕ ਚਿਹਾੜਾ। ਪਰਿਵਾਰ ਨੇ ਸੜਕ ਕੀਤੀ ਜਾਮ। ਬੱਬਰ ਖਾਲਸਾ ਇੰਟਰਨੈਸ਼ਨਲ ਦੇ ਦਹਿਸ਼ਤਗਰਦ ਕਾਬੂ, ਪੰਜਾਬ 'ਚ ਵੱਡਾ ਕਾਂਡ ਹੋਣ ਤੋਂ ਬਚਿਆ। ਰਾਜ ਸਭਾ ਮੈਂਬਰ ਹਰਭਜਨ ਸਿੰਘ ਤੇ ਸੰਤ ਸੀਚੇਵਾਲ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਐਸਜੀਪੀਸੀ ਸਕੱਤਰ ਵੱਲੋਂ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ, ਹਰ ਸੰਭਵ ਮਦਦ ਦੇਣ ਦੀ ਕਹੀ ਗੱਲ। ਸਰਕਾਰੀ ਜ਼ਮੀਨ ਤੇ ਬਣੇ ਘਰ ਢਾਉਣ ਗਏ ਮੁਲਾਜ਼ਮਾਂ ਦਾ ਕਲੋਨੀ ਵਾਲਿਆਂ ਨੇ ਕੀਤਾ ਵਿਰੋਧ, ਜੇਸੀਬੀ ਮਸ਼ੀਨ ਅੱਗੇ ਬਹਿ ਗਈਆਂ ਮਹਿਲਾਵਾਂ। ਹੁਣ ਖਬਰਾਂ ਵਿਸਤਾਰ ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ, ਜਲੰਧਰ 'ਚ ਦਿਨ ਚੜ੍ਹਦੇ ਹੀ ਕਪੂਰਥਲਾ ਰੋਡ ਤੇ ਮੰਡ ਪਿੰਡ ਦੇ ਨੇੜੇ ਭਿਆਨਕ ਸੜਕ ਹਾਦਸਾ ਵਾਪਰਿਆ। ਇਸ ਵਿੱਚ ਤਿੰਨ ਪ੍ਰਵਾਸੀਆਂ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ। ਚਸ਼ਮਦੀਦਾਂ ਦੇ ਅਨੁਸਾਰ ਇੱਕ ਤੇਜ਼ ਰਫ਼ਤਾਰ ਪੀਆਰਟੀਸੀ ਬੱਸ ਜੋ ਉਲਟੀ ਦਿਸ਼ਾ ਤੋਂ ਆ ਰਹੀ ਸੀ ਅਤੇ ਅਚਾਨਕ ਸਾਹਮਣੇ ਛੋਟੇ ਹਾਥੀ ਵਾਹਨ ਦੇ ਨਾਲ ਟਕਰਾ ਗਈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਛੋਟੇ ਹਾਥੀ ਵਾਹਨ ਦੇ ਪਰਖੱਚੇ ਤੱਕ ਉੱਡ ਗਏ ਅਤੇ ਉਸ ਵਿੱਚ ਸਵਾਰ ਤਿੰਨ ਪ੍ਰਵਾਸੀਆਂ ਦੀ ਘਟਨਾ ਸਥਾਨ ਤੇ ਹੀ ਮੌਤ ਹੋ ਗਈ। ਮ੍ਰਿਤਕਾਂ ਦੀ ਪਛਾਣ ਕਪੂਰਥਲਾ ਸਬਜ਼ੀ ਮੰਡੀ ਨਾਲ ਜੁੜੇ ਵਪਾਰੀਆਂ ਦੇ ਰੂਪ ਵਿੱਚ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਸਵੇਰੇ ਸਬਜ਼ੀਆਂ ਲੈਣ ਦੇ ਲਈ ਜਲੰਧਰ ਵੱਲ ਆ ਰਹੇ ਸੀ। ਘਟਨਾ ਤੋਂ ਬਾਅਦ ਹਾਦਸੇ ਵਾਲੀ ਥਾਂ ਤੇ ਜਾਂਚ ਦੇ ਲਈ ਥਾਣਾ ਮਕਸੂਦਾ ਦੀ ਪੁਲਿਸ ਪਹੁੰਚੀ। ਦੱਸ ਦਈਏ ਕਿ ਰੋਜ਼ਾਨਾ ਵਾਂਗ ਹੀ ਇਹ ਤਿੰਨੋਂ ਜਲੰਧਰ ਸਬਜ਼ੀ ਖਰੀਦਣ ਦੇ ਲਈ ਆ ਰਹੇ ਸਨ। ਹਾਦਸੇ ਦੀ ਖਬਰ ਮਿਲਦੇ ਹੀ ਇਲਾਕੇ ਦੇ ਵਿੱਚ ਹੰਗਾਮਾ ਮਚ ਗਿਆ ਅਤੇ ਵੱਡੀ ਗਿਣਤੀ ਦੇ ਵਿੱਚ ਲੋਕ ਮੌਕੇ ਦੇ ਉੱਤੇ ਇਕੱਠਾ ਹੋ ਗਏ। ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਕਪੂਰਥਲਾ ਜਲੰਧਰ ਰੋਡ ਤੇ ਧਰਨਾ ਦੇ ਕੇ ਸੜਕ ਜਾਮ ਕਰ ਦਿੱਤੀ ਅਤੇ ਪ੍ਰਸ਼ਾਸਨ ਤੋਂ ਦੋਸ਼ੀ ਡਰਾਈਵਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਪੁਲਿਸ ਅਧਿਕਾਰੀਆਂ ਨੇ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਮਾਮਲੇ ਦੀ ਗਹਿਰੀ ਜਾਂਚ ਕੀਤੀ ਜਾਵੇਗੀ। ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਭੇਜ ਦਿੱਤਾ ਗਿਆ ਤੇ ਬੱਸ ਡਰਾਈਵਰ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ।
ਜਿਹੜਾ ਡਰਾਈਵਰ ਆ, ਉਹਦਾ ਮੈਂ ਦੋਸਤ ਹਾਂ। ਸਵੇਰੇ ਤਕਰੀਬਨ 3 ਵਜੇ ਦੇ ਲਾਗੇ ਛਾਗੇ ਇਹ ਨਵੀਂ ਸਬਜ਼ੀ ਮੰਡੀ ਕਪੂਰਥਲਾ ਤੋਂ ਸਬਜ਼ੀ ਲੈਣ ਡੇਲੀ ਜਲੰਧਰ ਜਾਂਦੇ ਆ। ਤੇ ਡਰਾਈਵਰ ਸੀਗਾ, ਨਾਲ ਦੋ ਸਬਜ਼ੀ ਵਾਲੇ ਦੁਕਾਨਦਾਰ ਸੀਗੇ ਜੋ ਕਿ ਡੇਲੀ ਜਲੰਧਰ ਜਾਂਦੇ ਆ। ਤਕਰੀਬਨ 3 ਕੁ ਵਜੇ ਦਾ ਇਹ ਮਾਮਲਾ ਸਾਰਾ। ਪੀਆਰਟੀਸੀ ਬੱਸ ਜਿਹੜਾ ਕਿ ਦਿੱਲੀਓਂ ਆਂਦਾ, ਬੱਸ ਕਹਿੰਦੇ ਬਿਲਕੁਲ ਖਾਲੀ ਸੀਗਾ। ਡਰਾਈਵਰ ਨੂੰ ਕਹਿੰਦੇ ਝੋਕ ਲੱਗਾ ਤੂੰ ਡਿਵਾਈਡਰ ਟੱਪ ਕੇ ਰੋਂਗ ਸਾਈਡ ਆ ਗਿਆ।
ਕੀਤੀ ਉਹਨੇ ਦੂਜੀ
ਤੇ ਇਹਦੇ ਵਿੱਚ ਕਾਫੀ ਮਤਲਬ ਤਿੰਨੇ ਬੰਦੇ ਦਾ ਮੌਕੇ ਤੇ ਮੌਤ ਹੋ ਗਿਆ। ਇਹਦੇ ਵਿੱਚ ਇੱਕ ਕਹਿੰਦੇ ਬੰਦਾ ਜਿੰਦਾ ਸੀਗਾ ਜੋ ਕਿ 5, 5:30 ਤੜਫਦਾ ਰਿਹਾ। ਨਾ ਮੌਕੇ ਤੇ ਐਂਬੂਲੈਂਸ ਆਇਆ, ਨਾ ਕੋਈ ਪ੍ਰਸ਼ਾਸਨ ਆਇਆ ਤੇ ਨਾ ਹੀ ਕੋਈ ਸੁਣਵਾਈ ਹੋਈ ਉਦੋਂ ਤੱਕ, ਜੋ ਕਿ ਉਹ ਵੀ 5:30 ਵਜੇ ਕਹਿੰਦੇ ਖਤਮ ਹੋ ਗਿਆ, 3 ਵਜੇ ਤੋਂ ਲੈ ਕੇ।
ਤੇ ਮੈਨੂੰ 6 ਵਜੇ ਫੋਨ ਆਇਆ ਕਿ ਇੱਦਾਂ ਦਾ ਗੱਲ ਆ, ਮੈਂ ਵੀ ਆਇਆ ਤੇ ਸਾਰਾ ਮਾਮਲਾ ਦੇਖਿਆ ਇੱਦਾਂ। ਅਜੇ ਤੱਕ ਨਾ ਹੀ 6 ਵਜੇ ਤੱਕ ਜਾ ਕੇ ਪ੍ਰਸ਼ਾਸਨ ਆਏ ਸਾਰੇ ਦੇਖਣ ਨੂੰ ਤੇ ਕੋਈ ਸੁਣਵਾਈ ਨਹੀਂ ਹੋਇਆ, ਨਾ ਕੋਈ ਐਂਬੂਲੈਂਸ, ਨਾ ਕੋਈ ਪ੍ਰੈਸ ਮੀਡੀਆ, ਕੋਈ ਨਹੀਂ ਇੱਥੇ ਪਹੁੰਚਿਆ ਇੱਦਾਂ।
ਤਿੰਨੇ ਬੰਦੇ ਵਿਆਹੇ ਸੀਗੇ?
ਹਾਂਜੀ, ਜਿਹੜਾ ਡਰਾਈਵਰ ਸੀਗਾ ਉਹਦੇ ਨਿੱਕੇ ਛੋਟੇ ਛੋਟੇ ਚਾਰ ਬੱਚੇ ਆ, ਤਕਰੀਬਨ ਉਹਦੀ ਉਮਰ 28 ਤੋਂ 27, 29 ਸਾਲ ਹੋਣਾ ਆ।
ਤੇ ਬਾਕੀ ਦੋਵਾਂ ਦੀ ਉਮਰ ਕਿੰਨੀ?
ਇੱਕ ਦਾ ਉਮਰ ਤਕਰੀਬਨ 40-45 ਸਾਲ ਆ ਤੇ ਇੱਕ ਦਾ 40 ਕੁ ਸਾਲ ਦਾ ਉਮਰ ਲੱਗ।
ਤਿੰਨਾਂ ਦੀ ਡੈਥ ਹੋ ਗਈ ਹੁਣ?
ਤਿੰਨੇ ਡੈਥ ਹੋ ਗਈ ਆ, ਤਿੰਨੇ ਦੇ ਬਾਲ ਬੱਚੇ, ਦੋ ਤਿੰਨ ਬਾਲ ਬੱਚੇ ਆ, ਸਾਰੇ ਬੱਚੇ ਛੋਟੇ ਛੋਟੇ ਆ ਤਿੰਨਾਂ ਸਾਰਿਆਂ ਦੇ। ਕੋਈ ਇਹ ਨਹੀਂ ਕਿ ਹੈਗਾ ਕੋਈ ਕਾਰਵਾਈ ਕਰ ਕੰਮ ਕਰਦਾ ਨਹੀਂ, ਸਾਰੇ ਬੱਚੇ ਛੋਟੇ ਆ, ਪੜ੍ਹਦੇ ਸੀਗੇ ਤੇ ਕੰਮ ਕਰਦੇ ਸੀਗੇ।
ਬੱਬਰ ਖਾਲਸਾ ਇੰਟਰਨੈਸ਼ਨਲ ਦੇ ਦਹਿਸ਼ਤਗਰਦ ਕਾਬੂ, ਪੰਜਾਬ 'ਚ ਵੱਡਾ ਕਾਂਡ ਹੋਣ ਤੋਂ ਬਚਿਆ। ਪੰਜਾਬ ਪੁਲਿਸ ਦੀ ਕਾਊਂਟਰ ਇੰਟੈਲੀਜੈਂਸ ਜਲੰਧਰ ਟੀਮ ਨੇ ਸ਼ਾਨਦਾਰ ਕਾਰਵਾਈ ਕਰਦਿਆਂ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਦਹਿਸ਼ਤਗਰਦਾਂ ਦਾ ਮੋਡਿਊਲ ਬੇਨਕਾਬ ਕਰ ਦਿੱਤਾ ਹੈ। ਇਸ ਕਾਰਵਾਈ ਦੇ ਨਾਲ ਪੰਜਾਬ ਦੇ ਵਿੱਚ ਵੱਡੀ ਖੂਨੀ ਸਾਜ਼ਿਸ਼ ਨਾਕਾਮ ਹੋ ਗਈ ਹੈ। ਪੁਲਿਸ ਨੇ ਗ੍ਰਿਫਤਾਰੀਆਂ ਤੋਂ ਬਾਅਦ ਇੱਕ 86 ਪੀ ਹੈਂਡ ਗ੍ਰਨੇਡ ਵੀ ਬਰਾਮਦ ਕੀਤਾ ਹੈ। ਕੁਝ ਦਿਨ ਪਹਿਲਾਂ ਰਾਜਸਥਾਨ ਵਾਸੀ ਰਿਤਿਕ ਨਰੋਲੀਆ ਤੇ ਇੱਕ ਨਾਬਾਲਗ ਨੂੰ ਫੜ ਕੇ ਪੁਲਿਸ ਨੇ ਪੂਰੇ ਨੈਟਵਰਕ ਦਾ ਖੁਲਾਸਾ ਕੀਤਾ ਹੈ। ਉਸੇ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਹੋਰ ਦੋ ਗੁਰਗੇ ਵੀ ਕਾਬੂ ਕੀਤੇ ਨੇ। ਇਸ ਬਾਬਤ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਦੱਸਿਆ ਕਿ ਵਿਸ਼ਵਜੀਤ ਨੂੰ ਕੋਲਕਾਤਾ ਤੋਂ ਉਸ ਸਮੇਂ ਫੜਿਆ ਗਿਆ ਜਦੋਂ ਉਹ ਮਲੇਸ਼ੀਆ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਦ ਕਿ ਜੈਕਸਨ ਨੂੰ ਨਕੋਦਰ ਤੋਂ ਦਬੋਚਿਆ ਗਿਆ। ਇਹਨਾਂ ਤੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਬਰਾਮਦ ਹੋਇਆ ਹੈ। ਦੱਸ ਦਈਏ ਕਿ ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਇਹ ਸਾਰਾ ਮੋਡਿਊਲ ਕੈਨੇਡਾ 'ਚ ਬੈਠੇ ਬੀਕੇਆਈ ਦੇ ਮਾਸਟਰਮਾਈਂਡ ਜੀਸ਼ਾਨ ਅਖਤਰ ਅਤੇ ਅਜੇ ਗਿੱਲ ਦੇ ਹੁਕਮਾਂ ਤੇ ਚੱਲ ਰਿਹਾ ਸੀ। ਜੁਲਾਈ ਦੇ ਆਖਰੀ ਹਫ਼ਤੇ ਦੇ ਵਿੱਚ ਗੁਰਗਿਆਂ ਨੇ ਬਿਆਸ ਤੋਂ ਦੋ ਹੈਂਡ ਗ੍ਰਨੇਡ ਹਾਸਲ ਕੀਤੇ ਸਨ। ਡੀਜੀਪੀ ਨੇ ਕਿਹਾ ਕਿ ਇਹਨਾਂ ਵਿੱਚੋਂ ਇੱਕ ਹੈਂਡ ਗ੍ਰਨੇਡ ਨੂੰ ਐਸਪੀਐਸ ਨਗਰ ਦੀ ਸ਼ਰਾਬ ਦੀ ਦੁਕਾਨ ਤੇ ਧਮਾਕੇ ਲਈ ਵਰਤਿਆ ਗਿਆ ਸੀ। ਇਸ ਨਾਲ ਸਾਫ਼ ਹੋ ਗਿਆ ਹੈ ਕਿ ਨੈਟਵਰਕ ਪੰਜਾਬ ਦੇ ਵਿੱਚ ਖੌਫ ਤੇ ਦਹਿਸ਼ਤ ਫੈਲਾਉਣ ਦੇ ਲਈ ਐਕਟਿਵ ਸੀ। ਇਸ ਸਾਰੀ ਕਾਰਵਾਈ ਤੋਂ ਬਾਅਦ State Special Operation Cell Amritsar ਦੇ ਵਿੱਚ ਮਾਮਲਾ ਦਰਜ ਹੋ ਗਿਆ ਹੈ। ਡੀਜੀਪੀ ਪੰਜਾਬ ਗੌਰਵ ਯਾਦਵ ਨੇ ਕਿਹਾ ਕਿ ਪੰਜਾਬ ਪੁਲਿਸ ਦਹਿਸ਼ਤਗਰਦੀ ਅਤੇ ਗੈਂਗਸਟਰ ਸੱਭਿਆਚਾਰ ਨੂੰ ਜੜ੍ਹੋਂ ਉਖਾੜਨ ਦੇ ਲਈ ਦ੍ਰਿੜ ਵਚਨਬੱਧ ਹੈ। ਰਾਜ ਸਭਾ ਮੈਂਬਰ ਹਰਭਜਨ ਸਿੰਘ ਤੇ ਸੰਤ ਸੀਚੇਵਾਲ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਰਾਜ ਸਭਾ ਮੈਂਬਰ ਅਤੇ ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਸਪਿਨਰ ਹਰਭਜਨ ਸਿੰਘ ਨੇ ਪ੍ਰਸਿੱਧ ਸਮਾਜ ਸੇਵੀ ਅਤੇ ਪਰਿਆਵਰਣ ਪ੍ਰੇਮੀ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਨਾਲ ਮਿਲ ਕੇ ਹੜ੍ਹ ਨਾਲ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਦੌਰਾਨ ਦੋਵਾਂ ਨੇ ਕਿਸਾਨਾਂ ਅਤੇ ਸਥਾਨਕ ਲੋਕਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਧਿਆਨ ਦੇ ਨਾਲ ਸੁਣਿਆ ਅਤੇ ਭਰੋਸਾ ਦਿਵਾਇਆ ਕਿ ਹਰ ਸੰਭਵ ਸਹਾਇਤਾ ਉਹਨਾਂ ਤੱਕ ਪਹੁੰਚਾਈ ਜਾਵੇਗੀ। ਹਰਭਜਨ ਸਿੰਘ ਨੇ ਇਸ ਦੌਰਾਨ ਕਿਹਾ ਕਿ ਹੜ੍ਹ ਕਾਰਨ ਬਹੁਤ ਸਾਰੇ ਪਰਿਵਾਰ ਬੇਘਰ ਹੋ ਗਏ ਨੇ ਅਤੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ। ਉਹਨਾਂ ਨੇ ਸਰਕਾਰ ਅਤੇ ਸਥਾਨਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਰਾਹਤ ਅਤੇ ਮੁਆਵਜ਼ੇ ਦੇ ਕੰਮ ਨੂੰ ਤੁਰੰਤ ਅਤੇ ਤੀਬਰ ਗਤੀ ਦੇ ਨਾਲ ਅੱਗੇ ਵਧਾਇਆ ਜਾਵੇ ਤਾਂ ਜੋ ਲੋਕਾਂ ਦੀ ਪੀੜ ਜਿਹੜੀ ਹੈ ਉਹ ਘੱਟ ਹੋ ਸਕੇ।
ਇਸ ਦੌਰਾਨ ਸੰਤ ਸੀਚੇਵਾਲ ਨੇ ਕਿਹਾ ਕਿ ਹੜ੍ਹ ਸਿਰਫ ਕੁਦਰਤੀ ਆਫਤ ਨਹੀਂ, ਸਗੋਂ ਮਨੁੱਖੀ ਲਾਪਰਵਾਹੀ ਦਾ ਨਤੀਜਾ ਵੀ ਹੈ। ਜੇਕਰ ਅਸੀਂ ਦਰਿਆਵਾਂ ਅਤੇ ਨਾਲਿਆਂ ਦੀ ਸੰਭਾਲ ਕਰੀਏ, ਪਾਣੀ ਦੇ ਸਰੋਤਾਂ ਨੂੰ ਪ੍ਰਦੂਸ਼ਣ ਤੋਂ ਬਚਾਈਏ ਅਤੇ ਕੁਦਰਤ ਨਾਲ ਸਾਂਝ ਪਾਈਏ ਤਾਂ ਹੜ੍ਹਾਂ ਦੇ ਨੁਕਸਾਨ ਨੂੰ ਘਟਾਇਆ ਜਾ ਸਕਦਾ ਹੈ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਸਹਾਇਤਾ ਅਤੇ ਪੁਨਰਵਾਸ ਕਾਰਜਾਂ ਲਈ ਅੱਗੇ ਆਉਣ।
ਬਾਬਾ ਜੀ ਤਾਂ ਦੇਖੋ, ਇਹ ਇੱਥੇ ਇਹਨਾਂ ਪਿੰਡਾਂ ਦੇ ਨਾਲ ਬਹੁਤ ਸਾਲਾਂ ਤੋਂ ਜੁੜੇ ਆ। ਹਰ ਸਾਲ ਆ ਕੇ ਮੈਂ ਇੱਥੇ ਦੇਖਦਾ, ਪਿਛਲੇ ਸਾਲ ਵੀ ਆਏ ਸੀ, ਹਾਲਾਤ ਦੇਖੇ ਸੀਗੇ, ਖਰਾਬ ਸੀਗੇ। ਬਾਬਾ ਜੀ ਤਾਂ ਪਾਰਲੀਮੈਂਟ 'ਚ ਵੀ ਕਈ ਵਾਰੀ ਗੱਲ ਕਰ ਚੁੱਕੇ ਆ, ਹੁਣ ਪੰਜਾਬ ਸਰਕਾਰ ਨਾਲ ਵੀ ਗੱਲ ਕਰ ਚੁੱਕੇ ਆ। ਇਹਨਾਂ ਦਾ ਬਹੁਤ ਸਹਿਯੋਗ ਆ ਔਰ ਅੱਜ ਵੀ ਮੈਂ ਇੱਥੇ ਆਇਆ, ਉਹ ਇਹਨਾਂ ਦੇ ਕਾਰਨ ਆਇਆ ਕਿ ਵੀ ਮੈਨੂੰ ਜਦੋਂ ਬਾਬਾ ਜੀ ਨੇ ਦੱਸਿਆ ਕਿ ਮੌਜੂਦਾ ਹਾਲਾਤ ਜਿਹੜੇ ਆ, ਉਹ ਇੱਕ ਵਾਰੀ ਦੇਖ ਕੇ ਤੇ ਫਿਰ ਸਰਕਾਰ ਨਾਲ ਗੱਲ ਕੀਤੀ ਜਾਣੀ ਚਾਹੀਦੀ ਹੈ। ਤੇ ਬਾਬਾ ਜੀ ਨੇ ਆਲਰੇਡੀ ਗੱਲ ਕੀਤੀ ਹੈ, ਅਸੀਂ ਇਕੱਠੇ ਮਿਲ ਕੇ ਵੀ ਗੱਲ ਕਰਾਂਗੇ ਤੇ ਜੋ ਬਣਦੀ ਹੈਲਪ ਆਪਣੇ ਭਰਾਵਾਂ ਲਈ, ਆਪਣੇ ਵੱਡਿਆਂ ਲਈ, ਅਸੀਂ ਜੋ ਵੱਧ ਤੋਂ ਵੱਧ ਮਦਦ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਮਿਲ ਸਕਦੀ, ਉਹਦੇ ਲਈ ਕੋਸ਼ਿਸ਼ ਕਰਾਂਗੇ। ਉਹ ਸਾਰੀ ਖਰਾਬ ਹੋ ਗਈ, ਪਰ ਹੌਸਲੇ ਹੱਲੇ ਵੀ ਬੁਲੰਦ ਹੈ। ਇਹ ਹੈ ਪੰਜਾਬੀਅਤ। ਬਟ ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹਾਂ। ਸਰਕਾਰ ਵੱਲੋਂ ਵੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਜਿੰਨੀ ਵੱਧ ਤੋਂ ਵੱਧ ਮਦਦ ਇਹਨਾਂ ਦੀ ਹੋ ਸਕਦੀ, ਸਾਰਿਆਂ ਦੀ, ਪਰਿਵਾਰਾਂ ਦੀ, ਉਹ ਜ਼ਰੂਰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਜਿੱਦਾਂ ਤੁਸੀਂ
ਇਹਦੇ ਵਿੱਚ ਤਕਰੀਬਨ 17 ਕੁ ਪਿੰਡਾਂ ਦੀ ਪੈਲੀ ਹੈ ਤੇ 550 ਘਰ ਆ ਇਹ ਜਿਹੜਾ ਇੱਥੇ ਪੱਕਾ ਰਹਿ ਰਿਹਾ। ਇਹ ਸਕੂਲ ਵੀ ਆ ਇੱਥੇ, ਪਰ ਇਹ ਦੋਨੇ ਪਾਸੇ ਇਹਦੇ ਪਾਣੀ ਆ। ਦਰਿਆ ਬਿਆਸ ਅੱਧਾ ਲਹਿੰਦੇ ਪਾਸੇ ਦੀ ਲੰਘਦਾ, ਅੱਧਾ ਚੜ੍ਹਦੇ ਪਾਸੇ ਦੀ ਲੰਘਦਾ। ਸੋ ਇੱਥੇ ਤਕਰੀਬਨ ਜਿਹੜਾ ਹੈ ਪਾਣੀ ਤਾਂ ਹਰ ਸਾਲ ਆਉਂਦਾ, ਪਰ ਕੁਝ ਸਾਲਾਂ ਤੋਂ ਇਹਨਾਂ ਜ਼ਿਮੀਂਦਾਰਾਂ ਨੇ ਆਪਣੇ ਆਲੇ ਦੁਆਲੇ 28 ਕਿਲੋਮੀਟਰ ਬੰਨ੍ਹ ਲਾਇਆ ਹੋਇਆ, ਜਿਹਦੇ ਨਾਲ ਆਲੇ ਦੁਆਲੇ ਨੂੰ ਵੀ ਪਾਣੀ ਅੰਦਰ ਨਾ ਆਵੇ। ਪਰ ਉਹ ਜਿਹੜਾ ਆਰਜੀ ਬੰਨ੍ਹ ਲਾਏ ਸੀ, ਉਹ ਦੋ ਤਿੰਨ ਥਾਵਾਂ ਤੋਂ ਟੁੱਟ ਗਏ, ਜਿਹਦੇ ਨਾਲ ਇਹ ਸਾਰਾ ਇਲਾਕਾ ਹੀ ਜਲਮਗਨ ਹੋ ਗਿਆ। ਤੇ ਇੱਥੇ ਬਸ ਸਿਰਫ ਜਿੱਥੇ ਜਿੱਥੇ ਇਹ ਰਹਿ ਰਹੇ ਆ, ਕਿਉਂਕਿ ਇਹਨਾਂ ਨੂੰ ਪਤਾ ਪਹਿਲਾਂ ਹੀ ਇਹਨਾਂ ਦੇ ਘਰ ਥੋੜੇ ਉੱਚੇ ਆ, ਤੇ ਹਜੇ ਵੀ ਇਹ ਘਰ ਕੋਈ ਨਹੀਂ ਛੱਡ ਰਿਹਾ। ਇਹਨਾਂ ਦੇ ਖਾਣ ਪੀਣ ਵਾਲਾ ਇੱਥੇ ਸਮਾਨ ਸਾਰਾ ਕੁਝ ਹੈਗਾ, ਪਸ਼ੂ ਵੀ ਇੱਥੇ ਆ, ਦੁੱਧ ਵੀ ਹੈਗੇ ਆ, ਦੁੱਧ ਵੀ ਡੇਅਰੀ ਨੂੰ ਪਾਉਂਦੇ ਆ। ਪਰ ਇਹ ਆਪਣੇ ਘਰਾਂ ਦੇ ਵਿੱਚ ਆ, ਆਲਾ ਦੁਆਲਾ ਕੁਝ ਨਹੀਂ ਬਚਿਆ। ਸੋ ਲਗਾਤਾਰ ਜਿਸ ਦਿਨ ਤੋਂ ਪਾਣੀ ਇੱਥੇ ਆਇਆ, ਉਸ ਦਿਨ ਤੋਂ ਸੇਵਾ ਤੇ ਲੱਗੇ ਹੋਏ ਆ। ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਨੂੰ, ਜਿਹੜੇ ਲੋਕ ਅੰਦਰ ਫਸੇ ਹੋਏ ਆ ਜਾਂ ਜਾਣਾ ਚਾਹੁੰਦੇ ਆ ਜਾਂ ਉਹਨਾਂ ਨੂੰ ਕੋਈ ਹੈਲਪ ਕਰ ਸਕਦੇ ਆ, ਪੱਠਿਆਂ ਦੀ ਹੈਲਪ, ਚਾਰੇ ਦੀ ਹੈਲਪ ਜਾਂ ਕੋਈ ਹੋਰ ਪਾਣੀ, ਉਹਨਾਂ ਨੂੰ ਭੋਜਨ ਉਹ ਉਪਲਬਧ ਕਰਾ ਰਹੇ ਆ। ਸੋ ਇਹ ਪਾਣੀ ਤਾਂ ਹੀ ਨਿਜਾਤ ਮਿਲੂਗੀ ਜਦੋਂ ਦਰਿਆ ਦੇ ਵਿੱਚ ਚੱਲ ਜੂਗਾ ਪਾਣੀ। ਤੇ ਜਿਸ ਤਰ੍ਹਾਂ ਬਾਰਿਸ਼ਾਂ ਹੋ ਰਹੀਆਂ ਤੇ ਲੱਗਦਾ ਨਹੀਂ ਕਿ ਹਜੇ ਇਸ ਏਰੀਏ ਨੂੰ ਛੇਤੀ ਰਾਹਤ ਕੋਈ ਮਿਲੂਗੀ। ਤੋ ਕੋਸ਼ਿਸ਼ ਆ ਕਿ ਇਹਨਾਂ ਭਰਾਵਾਂ ਦੀ, ਜਿਹੜੇ ਸਾਡੇ ਜ਼ਿਮੀਂਦਾਰ ਆ, ਉਹਨਾਂ ਦੀ ਹੈਲਪ ਕੀਤੀ ਜਾਵੇ। ਸਰਕਾਰ ਨੂੰ ਵੀ ਲਿਖਿਆ, ਸੈਂਟਰ ਸਰਕਾਰ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜਾ ਇਹਨਾਂ ਦਾ ਗੁਰਦਾਵਰੀ ਕਰਕੇ ਇਹਨਾਂ ਨੂੰ ਮੁਆਵਜ਼ਾ ਜਿਹੜਾ ਹੈਗਾ ਉਹ ਮਿਲ ਜਾਵੇ, ਤਾਂ ਕਿ ਇਹਨਾਂ ਕਿਸਾਨਾਂ ਨੂੰ ਥੋੜ੍ਹੀ ਬਹੁਤੀ ਰਾਹਤ ਜਿਹੜੀ ਹੈਗੀ ਆ। ਇਹਨਾਂ ਨੇ ਝੋਨੇ ਲਾਏ ਆ, ਖਾਦਾਂ ਜਿਹੜੀਆਂ ਹੈਗੀਆਂ ਸੁਸਾਇਟੀ ਤੋਂ ਚੱਕੀਆਂ, ਉਹਨਾਂ ਦੀਆਂ ਵੀ ਕਿਸ਼ਤਾਂ ਜਿਹੜੀਆਂ ਹੈਗੀਆਂ ਸਮੇਂ ਤੇ ਆ ਜਾਣੀਆਂ, ਉਹਨਾਂ ਨੂੰ ਵੀ ਜਿਹੜਾ ਹੈ ਅੱਗੇ ਤੋਰਿਆ ਜਾਵੇ, ਤਾਂ ਕਿ ਇਹ ਜਿਹੜੇ ਕਿਸਾਨ ਹਮੇਸ਼ਾ ਹੀ ਜਿਹੜਾ ਹੈ ਕੁਦਰਤ ਦੀ ਕਰੋਪੀ ਤੋਂ ਦੀ ਮਾਰ ਝੱਲਦਾ, ਤੇ ਇਹ ਇਲਾਕਾ ਤਾਂ ਜ਼ਿਆਦਾ ਹੈ ਰੱਬ ਆਸਰੇ ਆ। ਸੋ ਐਤਕੀ ਇਹਦੇ ਤੇ ਜਦੋਂ ਕਿ ਹਜੇ ਤੁਸੀਂ ਬੰਨ੍ਹ ਤੋਂ ਪਾਣੀ ਦੂਰ ਆ, ਪਰ ਇਹ ਅੰਦਰਲਾ ਏਰੀਆ ਜਿਹੜਾ ਹੈਗਾ, ਇਹ 17 ਕੁ ਪਿੰਡ, ਜਦੋਂ ਕਿ ਹਜੇ ਉੱਥੇ ਦੂਸਰੇ ਪਾਸੇ ਇੱਕ ਬੰਨ੍ਹ ਹੋਰ ਅੰਦਰ ਲਾਇਆ ਹੋਇਆ, ਜਿਹਦੇ ਨਾਲ 30-35 ਪਿੰਡ ਜਿਹੜੇ ਹੈਗੇ ਆ ਉਹ ਬਚੇ ਹੋਏ ਆ। ਪਰ ਜੇ ਹੋਰ ਜ਼ਿਆਦਾ ਪਾਣੀ ਆਉਂਦਾ ਤੇ ਉਧਰ ਵੀ ਨੁਕਸਾਨ ਹੋ ਸਕਦਾ, ਪਰ ਹਜੇ ਆਹ ਏਰੀਆ ਜਿਹੜਾ ਹੈਗਾ ਇਹਦੀ ਹਾਲਤ ਚਿੰਤਾਜਨਕ ਆ। ਤੇ ਹੁਣ ਪਾਣੀ ਵਾਪਸ ਵੀ ਚਲੇ ਜਾਏ ਜੇ 2-4 ਦਿਨਾਂ ਦੇ ਅੰਦਰ ਵੀ, ਪਰ ਇਹ ਝੋਨਾ ਜਿਹੜਾ ਡੁੱਬ ਗਿਆ, ਇਹ ਬਚਣਾ ਨਹੀਂ। ਉਹ ਇਹਨਾਂ ਦੇ ਜਾਨ ਮਾਲ ਦਾ, ਕੱਲ੍ਹ ਵੀ ਕਈ ਘਰਾਂ ਨੂੰ ਜਿਹੜਾ ਖਾਲੀ ਕਰਵਾਇਆ, ਟਰੈਕਟਰ ਵੀ ਇਹਨਾਂ ਦੇ ਸੀ ਅੰਦਰ। ਪਾਣੀ ਜਿੱਥੇ ਢਾਹ ਲਾ ਦਿੰਦਾ, ਉਧਰੋਂ ਫਿਰ ਉਹ ਸ਼ੁਰੂ ਕਰ ਦਿੰਦਾ ਉਹਨੂੰ ਢਾਉਣਾ, ਜਿਹੜੇ ਇਹਨਾਂ ਦੇ ਘਰ ਬਣੇ ਹੋਏ ਆ। ਸੋ ਮਹਾਰਾਜ ਕਿਰਪਾ ਕਰੇ, ਕਿਉਂਕਿ ਇਹੋ ਜਿਹੇ ਪਾਣੀਆਂ ਦੇ ਵਿੱਚ ਜੇ ਕੋਈ ਪਾਣੀ ਢਾਹ ਲੱਗਦੀ ਹੈ ਤੇ ਦੌੜ ਕੇ ਜਾਣਾ ਵੀ ਬਹੁਤ ਔਖਾ ਹੋ ਜਾਂਦਾ, ਕਿਉਂਕਿ ਕਿਸੇ ਬੰਨੇ ਕੋਈ ਬੰਨਾ ਕੰਢਾ ਜਿਹੜਾ ਹੈਗਾ ਉਹ ਦਿਸ ਨਹੀਂ ਰਿਹਾ। ਉਹ ਇਹ ਖਾਸ ਮੰਡ ਦਾ ਏਰੀਆ ਜਿਹਨੂੰ ਆਪਾਂ ਕਹਿ ਦਿੰਦੇ ਆ, ਬਾਊਪੁਰ ਤੇ ਹੋਰ ਜਿਹੜੇ ਪਿੰਡ ਆ ਇੱਥੇ ਨੇੜੇ ਨੇੜੇ, ਉਹਨਾਂ ਦੇ ਵਿੱਚ ਤੁਸੀਂ ਦੇਖ ਰਹੇ ਆ ਪਾਣੀ ਪਾਣੀ ਦੀਂਹਦਾ, ਇਹ ਕਿਤੇ ਕਿਤੇ ਕੋਈ ਘਰ ਕੋਠੇ ਦੀਂਹਦੇ ਆ, ਦਰਖਤ ਵੀ ਬਹੁਤ ਥੋੜ੍ਹੇ ਆ ਇੱਥੇ, ਪਰ ਫਿਰ ਵੀ ਜਿਹੜੇ ਵਿੱਚ ਵਿੱਚ ਇਹਨਾਂ ਦੇ ਘਰਾਂ ਦੇ ਵਿੱਚ ਲੱਗੇ ਹੋਏ ਆ। ਤੇ ਪਾਣੀ ਹਜੇ ਇੰਨਾ ਜ਼ਿਆਦਾ ਵੀ ਨਹੀਂ, ਕਿਸ਼ਤੀ ਵੀ ਇੱਥੇ ਨਹੀਂ ਚੱਲ ਰਹੀ ਸਾਰੇ, ਕਿਉਂਕਿ ਝੋਨੇ ਲੱਗੇ ਹੋਏ ਆ, ਝੋਨਾ ਵੀ 4-4, 3-3, 4-4 ਫੁੱਟ ਹੋਇਆ, ਉਹ ਕਿਸ਼ਤੀ ਦੇ ਵਿੱਚ ਉਹ ਅੜ ਜਾਂਦਾ। ਇਸੇ ਕਰਕੇ ਕਿਤੇ ਕਿਸ਼ਤੀ ਕਿਤੇ ਤੋਰ ਕੇ ਲਿਜਾ ਕੇ ਉਹਨਾਂ ਤੱਕ ਪਹੁੰਚ ਬਣਦੀ ਹੈ। ਜੇ ਵੈਸੇ ਇਹਨਾਂ ਪਰਿਵਾਰਾਂ ਦੇ ਕੋਲ ਕਿਸ਼ਤੀਆਂ ਜਿਹੜੀਆਂ ਹੈਗੀਆਂ ਪ੍ਰਾਈਵੇਟ ਵੀ ਇਹਨਾਂ ਦੀਆਂ ਰੱਖੀਆਂ ਹੋਈਆਂ, ਸਰਕਾਰ ਨੇ ਵੀ ਦਿੱਤੀਆਂ, ਤੇ ਉਹਨਾਂ ਦੇ ਨਾਲ ਆਪਣੀ ਆਵਾਜਾਈ ਜਿਹੜੀ ਹੈਗੀ ਹੈ ਰੈਗੂਲਰ ਰੱਖ ਰਹੇ ਆ। ਸੋ ਸਾਡੀ ਬੇਨਤੀ ਹੈ ਕਿ ਜੇ ਕਿਸੇ ਨੇ ਸੇਵਾ ਕਰਨੀ ਹੋਵੇ, ਉਹ ਅਚਾਰ ਆ ਇਹਨਾਂ ਦੇ ਪਸ਼ੂਆਂ ਵਾਸਤੇ, ਜੋ ਭੋਜਨ ਪਾਣੀ ਵਾਸਤੇ ਵੀ ਸੇਵਾ ਕਰਨੀ ਹੋਵੇ, ਸੋ ਪਾਣੀ ਜਿਹੜਾ ਹੈਗਾ ਉਹ ਵੀ ਜਿਹੜੇ ਹੈਗੇ ਅੰਦਰ ਬੈਠੇ ਆ, ਇਹਨਾਂ ਦੀਆਂ ਮੋਟਰਾਂ ਲੱਗੀਆਂ, ਉਹ ਤਾਂ ਠੀਕ ਆ, ਕਿਉਂਕਿ ਇਹਨਾਂ ਦੇ ਘਰ ਪਰਿਵਾਰ ਹੈਗੇ ਆ, ਕਿਤੇ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਵੀ ਇਹ ਪਾਣੀ ਦੀ ਵੀ ਸੇਵਾ। ਪਰ ਹਜੇ ਜਿੱਥੇ ਬੈਠੇ ਆ ਇਹ ਪਾਣੀ ਥੱਲੇ ਚੱਲ ਜਾਂਦਾ ਤੇ ਇਹਨਾਂ ਨੂੰ ਬਹੁਤ ਰਾਹਤ ਮਿਲੂਗੀ। ਇਹ ਵਾਹਿਗੁਰੂ ਦੇ ਹੱਥ ਆ। ਇਹ ਬਾਰਿਸ਼ਾਂ ਹਜੇ ਵੀ, ਕੱਲ੍ਹ ਵੀ ਬਾਰਿਸ਼ਾਂ ਕਾਫੀ ਹੋਈਆਂ, ਉਹਦਾ ਪਾਣੀ ਵੀ ਵਧਣ ਦੇ ਆਸਾਰ ਆ। ਸੋ ਅਸੀਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਲਗਾਤਾਰ ਦਿਨ ਰਾਤ ਇਹ ਕਿਸ਼ਤੀਆਂ ਵਿੱਚ, ਰਾਤੀ ਵੀ 3:30 ਵਜੇ ਇੱਕ ਪਰਿਵਾਰ ਨੂੰ ਕੱਢ ਕੇ ਲਿਆਏ ਆ, ਅੱਗੇ ਉੱਥੇ ਖਤਰਾ ਸੀਗਾ, ਤੇ ਲਗਾਤਾਰ ਲੱਗੇ ਹੋਏ ਆ। ਉਹਨਾਂ ਦਾ ਸਮਾਨ ਵੀ ਕੱਢਿਆ, ਉਹਨਾਂ ਦਾ ਪਰਿਵਾਰ ਵੀ ਕੱਢਿਆ, ਟਰੈਕਟਰ ਵੀ ਉਹਨਾਂ ਦਾ ਕੱਢ ਕੇ ਲਿਆਏ ਬੇੜੇ ਦੇ ਉੱਤੇ। ਸੋ ਲਗਾਤਾਰ ਸੇਵਾਦਾਰ ਲੱਗੇ ਹੋਏ ਆ। ਆਪਾਂ ਕੀ ਕਰ ਸਕਦੇ ਆ? ਇਹ ਸਮੇਂ ਅਨੁਸਾਰ ਜੋ ਵੀ ਸੇਵਾ ਕਰ ਸਕਦੇ ਹੋ ਲੱਗੇ ਹੋਏ ਆ। ਅੱਗੇ ਗੁਰੂ ਦੇ ਹੱਥ ਆ, ਪਾਤਸ਼ਾਹ ਕਿਰਪਾ ਕਰਨ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਣਸ ਕਿਆ ਵਿਚਾਰਾ ਰਾਮ। ਬੰਦੇ ਦੇ ਹੱਥ ਕੁਛ ਨਹੀਂ, ਪਰ ਸਾਡਾ ਫਰਜ਼ ਬਣਦਾ ਕਿ ਜਦੋਂ ਇੱਕ ਪੀੜਾ ਦੇ ਵਿੱਚ ਹੋਵੇ, ਉਹਦੀ ਜਾ ਕੇ ਅਸੀਂ ਗੱਲ ਸੁਣਦੇ ਆ, ਉਹਦੇ ਕੋਲ ਬਹਿੰਦੇ ਆ, ਉਹਦਾ ਦੁੱਖ ਸੁਣਦੇ ਆ, ਉਹਦਾ ਦੁੱਖ ਘਟ ਜਾਂਦਾ। ਸੋ ਇਹ ਜੇ ਕੋਈ ਕਹੀਏ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਹੈਗੀ ਆ ਕੋਈ ਆਪਾਂ ਉਹਨਾਂ ਨੂੰ ਦੀ ਸਪੋਰਟ ਕਰ ਦਈਏ, ਉਹ ਤਾਂ ਸਰਕਾਰ ਹੀ ਕਰ ਸਕਦੀ ਹੈ। ਆਪਾਂ ਉਹਨਾਂ ਦੇ ਕੋਲ ਜਾਣ ਦੇ ਨਾਲ ਇੰਨਾ ਕੁ ਉਹਨਾਂ ਨੂੰ ਲੱਗਦਾ ਕਿ ਸਾਡਾ ਕੋਈ ਪਤਾ ਲੈ ਰਿਹਾ, ਸਾਡੇ ਕੋਲ ਨੇੜੇ ਆ ਰਿਹਾ। ਸਾਨੂੰ ਸਾਰਿਆਂ ਨੂੰ ਇਹੋ ਜਿਹੀ ਜਦੋਂ ਹਾਲਤ ਬਣ ਜਾਂਦੀ ਹੈ, ਸਾਥ ਦੇਣਾ ਚਾਹੀਦਾ।
ਐਸਜੀਪੀਸੀ ਸਕੱਤਰ ਵੱਲੋਂ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ, ਹਰ ਸੰਭਵ ਮਦਦ ਦੇਣ ਦੀ ਕਹੀ ਗੱਲ। ਸੁਲਤਾਨਪੁਰ ਲੋਧੀ ਹੜ੍ਹ ਪ੍ਰਭਾਵਿਤ ਅਲੱਗ-ਅਲੱਗ ਪਿੰਡਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦਿਸ਼ਾ ਨਿਰਦੇਸ਼ਾਂ ਤੇ ਮੀਤ ਪ੍ਰਧਾਨ ਜਥੇਦਾਰ ਬਲਦੇਵ ਸਿੰਘ ਕਲਿਆਣ ਅਤੇ ਸਕੱਤਰ ਪ੍ਰਤਾਪ ਸਿੰਘ ਦੇ ਵੱਲੋਂ ਦੌਰਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਹਰ ਤਰ੍ਹਾਂ ਦੀ ਸੰਭਵ ਜਿਹੜੀ ਸਹਾਇਤਾ ਹੈ ਉਹ ਪਹੁੰਚਾਈ ਜਾ ਰਹੀ ਹੈ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵੱਲੋਂ ਰੋਜ਼ਾਨਾ ਲੰਗਰ ਪਹੁੰਚਾਇਆ ਜਾ ਰਿਹਾ ਹੈ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਰਿਹਾਇਸ਼ ਦੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਅੱਗੇ ਵੀ ਐਸਜੀਪੀਸੀ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਕੀਤੀ ਜਾਵੇਗੀ ਅਤੇ ਉਹਨਾਂ ਵੱਲੋਂ ਲੋਕਾਂ ਨੂੰ ਆ ਰਹੀਆਂ ਸਮੱਸਿਆ ਨੂੰ ਵੀ ਸੁਣਿਆ ਗਿਆ।
ਪਿਛਲੇ ਦਿਨੀਂ ਜਦੋਂ ਪੰਜਾਬ ਵਿੱਚ ਹੜ੍ਹ ਸਥਿਤੀ ਬਣੀ, ਤਾਂ ਉਸ ਸਮੇਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਮੈਨੂੰ ਆਦੇਸ਼ ਕੀਤਾ ਕਿ ਜਿੰਨੇ ਵੀ ਪਿੰਡ ਗੁਰਦੁਆਰਾ ਸਾਹਿਬਾਨ ਨੇ ਦਰਿਆਵਾਂ ਦੇ ਲਾਗੇ ਪੈਂਦੇ ਨੇ, ਉਹਨਾਂ ਗੁਰਦੁਆਰਾ ਸਾਹਿਬਾਨ ਨੂੰ ਆਦੇਸ਼ ਕਰੋ ਕਿ ਉਹ ਸੰਗਤਾਂ ਲਈ ਰਿਹਾਇਸ਼ ਅਤੇ ਲੰਗਰ ਦਾ ਪ੍ਰਬੰਧ ਕਰਨ, ਜਿਹੜੀਆਂ ਸੰਗਤਾਂ ਹੜ੍ਹ ਤੋਂ ਪ੍ਰਭਾਵਿਤ ਨੇ। ਉਸ ਆਦੇਸ਼ ਦੀ ਪਾਲਣਾ ਕਰਦਿਆਂ ਅਸੀਂ ਜਿੰਨੇ ਵੀ ਗੁਰਦੁਆਰਾ ਸਾਹਿਬਾਨ, ਜਿਵੇਂ ਸੁਲਤਾਨਪੁਰ ਏਰੀਏ ਦੇ ਲਾਗੇ ਆ ਗੁਰਦੁਆਰਾ ਬਾਉਲੀ ਸਾਹਿਬ ਡੱਲਾ ਆ, ਗੁਰਦੁਆਰਾ ਬੇਰ ਸਾਹਿਬ ਆ, ਇਹ ਪਰਲੇ ਬੰਨੇ ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਆ। ਇਸੇ ਤਰ੍ਹਾਂ ਜਿਹੜੇ ਬਾਰਡਰ ਏਰੀਏ ਤੇ, ਜਿਸ ਤਰ੍ਹਾਂ ਰਮਦਾਸ ਏਰੀਏ 'ਚ ਆ, ਵਾਂ ਆ, ਰਤੋਕੇ ਆ, ਉਹ ਗੁਰਦੁਆਰੇ ਜਿਹੜੇ ਸਾਡੇ ਦਰਿਆਵਾਂ ਦੇ ਕੰਢੇ ਪੈਂਦੇ ਨੇ, ਸਾਰਿਆਂ ਨੂੰ ਹੀ ਆਦੇਸ਼ ਕੀਤਾ ਕਿ ਜਿੱਥੇ ਜਿੱਥੇ ਵੀ ਸੰਗਤ ਨੂੰ ਜਿਹੜੀ ਹੜ੍ਹ ਪ੍ਰਭਾਵਿਤ ਆ, ਉਹਨਾਂ ਨੂੰ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਵੇ। ਅੱਜ ਅਸੀਂ ਮਾਨਯੋਗ ਪ੍ਰਧਾਨ ਸਾਹਿਬ ਅਤੇ ਚੀਫ ਸਕੱਤਰ ਸਾਹਿਬ ਦੇ ਆਦੇਸ਼ ਤੇ ਸੁਲਤਾਨਪੁਰ ਏਰੀਏ ਦੇ ਹੜ੍ਹ ਪ੍ਰਭਾਵਿਤ ਜਿਹੜੇ ਇਲਾਕਾ ਸੀ, ਉੱਧਰ ਮੁਆਇਨਾ ਕਰਨ ਆਏ ਸੀ। ਤੇ ਇਸ ਤਰ੍ਹਾਂ ਆਲੀ ਤੇ ਚੱਕ ਪੱਤੀ ਜਿਹੜੇ ਦਰਿਆ ਤੇ ਬੰਨ੍ਹ ਵੱਜਿਆ ਹੋਇਆ, ਬੰਨ੍ਹ ਰਹੀਆਂ ਸੰਗਤਾਂ, ਉਹਨਾਂ ਨੂੰ ਮਿਲ ਕੇ ਆਏ ਆ। ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਨੂੰ ਮਿਲ ਕੇ ਆਏ ਆ। ਉਹਨਾਂ ਵੱਲੋਂ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਾਂ ਤੇ ਸੰਤੁਸ਼ਟੀ ਪ੍ਰਗਟ ਕੀਤੀ ਗਈ ਤੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਵੀ ਕੀਤਾ ਆ ਕਿ ਅਸੀਂ ਬਹੁਤ ਧੰਨਵਾਦੀ ਹਾਂ ਸ਼੍ਰੋਮਣੀ ਕਮੇਟੀ ਦੇ ਕਿ ਜਿਨ੍ਹਾਂ ਨੇ ਔਖੇ ਸਮੇਂ ਸਾਡੀ ਬਾਂਹ ਫੜੀ ਆ। ਉਹਨਾਂ ਵੱਲੋਂ ਮੰਗ ਕੀਤੀ ਗਈ ਸੀ ਕਿ ਕਿਉਂਕਿ ਹੁਣ ਜਿਹੜਾ ਬੰਨ੍ਹ ਵੱਜਿਆ ਜਾਂ ਬੰਨ੍ਹ ਰਹੀਆਂ ਸੰਗਤਾਂ, ਉਹਦੇ ਲਈ ਸਾਨੂੰ ਕੋਈ ਤੇਲ ਦੀ ਜ਼ਰੂਰਤ ਆ ਅਤੇ ਜਦੋਂ ਪਾਣੀ ਘਟਣਾ ਆ ਜਾਂ ਪਾਣੀ ਸੁੱਕਣਾ, ਉਸ ਤੋਂ ਬਾਅਦ ਵੀ ਸਾਨੂੰ ਸ਼ਾਇਦ ਡੀਜ਼ਲ ਦੀ ਲੋੜ ਪਵੇਗੀ। ਉਹਨਾਂ ਦੀ ਇਹ ਮੰਗ ਜਿਹੜੀ ਆ, ਉਹ ਅਸੀਂ ਮਾਨਯੋਗ ਪ੍ਰਧਾਨ ਸਾਹਿਬ ਤੇ ਪੇਸ਼ ਕਰਾਂਗੇ ਤੇ ਉਹਨਾਂ ਤੋਂ ਜੋ ਵੀ ਆਦੇਸ਼ ਹੋਊਗਾ, ਉਹ ਵੀ ਲਵਾਂਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਵੀ ਕੁਦਰਤੀ ਆਫਤ ਆਉਂਦੀ ਹੈ, ਚਾਹੇ ਦੇਸ਼ 'ਚ ਚਾਹੇ ਵਿਦੇਸ਼ 'ਚ, ਪਿਛਲੇ ਸਮੇਂ ਵੀ ਨੇਪਾਲ 'ਚ ਭੁਚਾਲ ਆਇਆ ਸੀ, ਗੁਜਰਾਤ 'ਚ ਹੜ੍ਹ ਆਇਆ ਸੀ, ਫਿਰ ਗੁਜਰਾਤ 'ਚ ਭੁਚਾਲ ਆਇਆ ਸੀ, ਨੇਪਾਲ ਜਾਂ ਸ਼੍ਰੀਨਗਰ ਹੜ੍ਹ ਆਇਆ ਸੀ, ਹੇਮਕੁੰਟ ਸਾਹਿਬ ਹੜ੍ਹ ਆਇਆ ਸੀ, ਉੜੀਸਾ 'ਚ ਹੜ੍ਹ ਆਇਆ ਸੀ। ਜਿੱਥੇ ਜਿੱਥੇ ਵੀ ਮਤਲਬ ਕੁਦਰਤੀ ਆਫਤ ਆਉਂਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਫਰਜ਼ ਸਮਝਦਿਆਂ ਹੋਇਆਂ ਉੱਥੇ ਪਹਿਲ ਦੇ ਆਧਾਰ ਤੇ ਪਹੁੰਚਦੀ ਆ। ਜਦੋਂ ਕਰੋਨਾ ਕਾਲ ਸੀਗੇ, ਉਦੋਂ ਲੋਕੀ ਘਰਾਂ ਚੋਂ ਬਾਹਰ ਨਹੀਂ ਨਿਕਲਦੇ। ਉਸ ਸਮੇਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਸਟਾਫ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ਾਂ ਤੇ ਘਰ ਘਰ ਲੰਗਰ ਪਹੁੰਚਾਇਆ ਸੀ ਤੇ ਮੈਡੀਕਲ ਟੀਮਾਂ ਦਾ ਪ੍ਰਬੰਧ ਕੀਤਾ ਸੀ। ਪਿਛਲੇ 2 ਸਾਲ ਪਹਿਲਾਂ 2023 ਚ ਜਦੋਂ ਹੜ੍ਹ ਆਇਆ ਸੀ, ਉਦੋਂ ਵੀ ਸੁਲਤਾਨਪੁਰ ਏਰੀਏ 'ਚ ਜ਼ਿਆਦਾ ਪ੍ਰਭਾਵ ਸੀ, ਫਤਿਹਗੜ੍ਹ ਸਾਹਿਬ, ਪਟਿਆਲਾ ਪ੍ਰਭਾਵ ਸੀ। ਉਹਨਾਂ ਇਲਾਕਿਆਂ 'ਚ ਵੀ ਸੰਗਤਾਂ ਨੂੰ ਪਾਣੀ ਚੋਂ ਕੱਢ ਕੇ ਸੁਰੱਖਿਅਤ ਪਹੁੰਚਾਇਆ ਸੀ, ਲੰਗਰ ਦਾ ਪ੍ਰਬੰਧ ਕੀਤਾ ਸੀ, ਇੱਥੋਂ ਤੱਕ ਕਿ ਹਰੇ ਚਾਰੇ ਦਾ ਪ੍ਰਬੰਧ ਵੀ ਕੀਤਾ ਸੀ, ਜਿਹੜਾ ਲੋਕਾਂ ਨੇ ਮੱਝਾਂ ਗਾਵਾਂ ਰੱਖੀਆਂ ਨੇ, ਉਹਨਾਂ ਦਾ ਪ੍ਰਬੰਧ ਵੀ ਕੀਤਾ ਸੀ। ਇਸ ਸਾਲ ਵੀ ਇਹ ਜਿਹੜੀ ਕੁਦਰਤੀ ਆਫਤ ਆਈ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਸਮਝਦਿਆਂ ਹੋਇਆਂ ਪਬਲਿਕ ਦੇ ਨਾਲ ਆ। ਜਿੱਥੇ ਜਿੱਥੇ ਵੀ ਇਹ ਲੋੜ ਹੈ, ਉੱਥੇ ਲੰਗਰ ਪਹੁੰਚਾਇਆ ਜਾ ਰਿਹਾ। ਜਿੱਥੇ ਰਿਹਾਇਸ਼ ਦੀ ਲੋੜ ਆ, ਗੁਰਦੁਆਰੇ 'ਚ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾ ਰਿਹਾ। ਜਿੱਦਾਂ ਕਿ ਇਸ ਪਿੰਡ ਦੀ ਇਲਾਕੇ ਦੀ ਸੰਗਤ ਨੇ ਡੀਜ਼ਲ ਦੀ ਮੰਗ ਕੀਤੀ ਆ ਕਿ ਇਹ ਡੀਜ਼ਲ ਦਾ ਵੀ ਪ੍ਰਬੰਧ ਕਰਕੇ ਸੰਬੰਧਿਤਾਂ ਨੂੰ ਜਾਣਕਾਰੀ ਦੇ ਦਿੱਤੀ ਜਾਵੇਗੀ। ਤੇ ਉਹਨਾਂ ਨੂੰ ਮੈਂ ਇੱਕ ਬੇਨਤੀ ਕਰਕੇ ਆਇਆ ਕਿ ਜਿਹੜੀ ਚੀਜ਼ ਦੀ ਲੋੜ ਹੋਵੇ, ਉਹ ਗੁਰਦੁਆਰਾ ਬੇਰ ਸਾਹਿਬ ਦੇ ਮੈਨੇਜਰ ਨਾਲ ਸੰਪਰਕ ਕਰ ਲੈਣ ਤੇ ਇਹਨਾਂ ਨੂੰ ਆਪਣੀ ਮੰਗ ਦੇ ਦੇਣ, ਤੇ ਤਾਂ ਜੋ ਪ੍ਰਧਾਨ ਸਾਹਿਬ ਪਾਸੋਂ ਉਹਨਾਂ ਦੀ ਆਗਿਆ ਲੈ ਕੇ ਤੇ ਸੰਗਤਾਂ ਲਈ ਡੀਜ਼ਲ ਜਾਂ ਜਿਹੜੀ ਵੀ ਹੋਰ ਚੀਜ਼ ਦੀ ਲੋੜ ਹੋਈ, ਉਹ ਪ੍ਰਬੰਧ ਕਰਾਇਆ ਜਾ ਸਕੇ।
ਸਕੱਤਰ ਸਾਹਿਬ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਸ਼੍ਰੋਮਣੀ ਕਮੇਟੀ ਵੱਲੋਂ ਇਸ ਸੰਬੰਧ?
ਅਸੀਂ ਜਿੰਨੇ ਵੀ ਮੈਨੇਜਰਾਂ ਨੂੰ ਅਸੀਂ ਚਿੱਠੀਆਂ ਕੱਢੀਆਂ ਨੇ, ਉਹਨਾਂ ਦੇ ਨਾਲ ਨੰਬਰ ਵੀ ਦਿੱਤੇ ਨੇ, ਜੋ ਸਾਡੀ ਵੈਬਸਾਈਟ ਤੇ ਵੀ ਚੱਲ ਰਹੇ ਨੇ। ਅਸੀਂ ਪ੍ਰੈਸ ਨੂੰ ਵੀ ਜਾਰੀ ਕੀਤੇ ਸੀ। ਉਹ ਉਸ ਨੰਬਰ ਜਿਹੜੇ ਗੁਰਦੁਆਰੇ 'ਚ ਨੰਬਰ ਚੱਲ ਰਹੇ ਨੇ, ਉਹ ਨੰਬਰ ਸਾਰੇ ਹੀ, ਕਿਉਂਕਿ ਨੰਬਰ ਮੈਨੇਜਰ ਦੇ ਪਾਸ ਹੀ ਹੁੰਦੇ ਨੇ ਤੇ ਜਦੋਂ ਵੀ ਕਿਤੇ ਲੋੜ ਪੈਂਦੀ ਕਿਸੇ ਨੂੰ, ਉਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦਾ। ਜਿਹੜੀ ਵੀ ਚੀਜ਼ ਦੀ ਲੋੜ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਬੰਧਿਤ ਮੈਨੇਜਰ ਨੂੰ ਹਦਾਇਤ ਕੀਤੀ ਗਈ, ਉਹ ਪ੍ਰਬੰਧ ਕਰੇ।
ਸਰਕਾਰੀ ਜ਼ਮੀਨ ਤੇ ਬਣੇ ਘਰ ਢਾਉਣ ਗਏ ਮੁਲਾਜ਼ਮਾਂ ਦਾ ਕਲੋਨੀ ਵਾਲਿਆਂ ਨੇ ਕੀਤਾ ਵਿਰੋਧ, ਜੇਸੀਬੀ ਮਸ਼ੀਨ ਅੱਗੇ ਬਹਿ ਗਈਆਂ ਮਹਿਲਾਵਾਂ। ਨਾਭਾ ਦੇ ਗੁਰੂ ਤੇਗ ਬਹਾਦਰ ਨਗਰ ਵਿੱਚ ਨਹਿਰੀ ਵਿਭਾਗ ਦੇ ਵੱਲੋਂ 7 ਬਿਘੇ 14 ਵਿਸਵੇ ਜ਼ਮੀਨ ਤੇ ਬਣੇ ਕਰੀਬ 42 ਘਰਾਂ ਦੇ ਉੱਪਰ ਪੀਲਾ ਪੰਜਾ ਚਲਾਇਆ ਗਿਆ, ਤਾਂ ਮੌਕੇ ਤੇ ਕਲੋਨੀ ਵਾਸੀਆਂ ਵੱਲੋਂ ਜੇਸੀਬੀ ਮਸ਼ੀਨ ਦੇ ਅੱਗੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਨਹਿਰੀ ਵਿਭਾਗ ਦੇ ਐਸਡੀਓ ਪਰਮਜੀਤ ਸਿੰਘ ਨੇ ਕਿਹਾ ਕਿ ਜਿਸ ਜ਼ਮੀਨ ਤੇ ਘਰ ਬਣੇ ਹੋਏ ਨੇ, ਇਹ ਨਹਿਰੀ ਵਿਭਾਗ ਦੀ ਸਰਕਾਰੀ ਜਗ੍ਹਾ ਹੈ। ਨਹਿਰੀ ਵਿਭਾਗ ਦੇ ਐਸਡੀਓ ਪਰਮਜੀਤ ਸਿੰਘ ਨੇ ਕਿਹਾ ਕਿ ਅਸੀਂ ਹਾਈ ਕੋਰਟ ਦੇ ਵਿੱਚ ਕੇਸ ਵੀ ਜਿੱਤ ਚੁੱਕੇ ਹਾਂ। ਇਹ ਜ਼ਮੀਨ ਪ੍ਰਾਪਰਟੀ ਡੀਲਰ ਦੇ ਵੱਲੋਂ ਵੇਚੀ ਗਈ ਹੈ। ਦੂਜੇ ਪਾਸੇ ਕਲੋਨੀ ਵਾਸੀਆਂ ਨੇ ਕਿਹਾ ਕਿ ਅਸੀਂ ਤਾਂ ਇਹ ਜ਼ਮੀਨ ਖਰੀਦੀ ਹੈ ਅਤੇ ਅਸੀਂ ਇਸ ਜ਼ਮੀਨ ਦੇ ਉੱਤੇ ਘਰ ਵੀ ਪਾ ਲਏ ਨੇ ਅਤੇ 5 ਸਾਲਾਂ ਤੋਂ ਇਸ ਜ਼ਮੀਨ ਦੇ ਉੱਤੇ ਅਸੀਂ ਰਹਿ ਰਹੇ ਹਾਂ। ਉਦੋਂ ਤਾਂ ਨਹਿਰੀ ਵਿਭਾਗ ਨੇ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਅਤੇ ਹੁਣ ਲੋਕ ਬੋਲ ਰਹੇ ਨੇ ਕਿ ਅਸੀਂ ਕਿੱਥੇ ਜਾਈਏ। ਨਿਵਾਸੀਆਂ ਨੇ ਮੰਗ ਕਰਦੇ ਹੋਏ ਕਿਹਾ ਹੈ ਕਿ ਪ੍ਰਾਪਰਟੀ ਡੀਲਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੈਨੂੰ ਤਾਂ 50 ਸਾਲ ਹੋ ਗਏ ਹੋਣੇ ਆ ਜੀ ਬੈਠੀ ਨੂੰ ਉਰੇ।
ਅੱਛਾ ਜੀ।
ਸਾਨੂੰ ਕੋਈ ਪਤਾ ਨਹੀਂ ਹੈਗਾ ਇਹ ਨਾਲੇ ਚ ਆ, ਕਾਹਦੇ ਚ ਆ, ਕਾਹਦੇ ਚ ਨਹੀਂ ਹੈਗੀ। ਜੇ ਕਿਤੇ ਕੋਈ ਹੁੰਦੀ ਵੀ ਆ, ਆ ਕੇ ਕਹਦੇ, "ਕੋਈ ਨਾ ਭਾਈ, ਕੋਈ ਨਾ, ਮੈਂ ਬੈਠਾ ਉਰੀ ਬੈਠਾ ਮੈਂ।" ਵੀ ਹੁਣ ਉਹਨੂੰ ਉਰੇ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਵੀ ਸਾਨੂੰ ਕਿਉਂ ਪਰੇਸ਼ਾਨ ਕਰਿਆ ਜਾਂਦਾ।
ਤੁਸੀਂ ਫੋਨ ਕੀਤਾ ਉਹਨੂੰ?
ਅਸੀਂ ਹਜੇ ਕਰਿਆ ਹੋਇਆ। ਹਾਂ। ਫੋਨ ਬੰਦ ਆ ਰਿਹਾ ਜੀ ਉਹਦਾ।
ਬੰਦ ਆ ਰਿਹਾ।
ਫੋਨ ਬੰਦ ਆ ਰਿਹਾ ਹੈ। ਲੇਖੇ ਜੀ 50 ਸਾਲ ਹੋ ਗਏ ਹੋਣੇ ਮੈਨੂੰ ਬੈਠੀ ਨੂੰ ਉਰੇ।
ਮੀਟਰ ਦੇ ਜਿਹੜਾ ਹੈਗਾ?
ਮੀਟਰ ਵੀ ਲੱਗਿਆ ਹੋਇਆ ਹੈ ਜੀ।
ਬਿੱਲ ਭਰ-
ਨਾਲੀਆਂ ਵੀ ਬਣੀਆਂ ਹੋਈਆਂ, ਬਿੱਲ ਭਰਦੇ ਆ, ਸਭ ਕੁਝ ਕਰਦੇ ਆ ਅਸੀਂ, ਸਭ ਨਾਲੀਆਂ ਪੱਕੀਆਂ ਬਣੀਆਂ ਹੋਈਆਂ, ਸਾਰੀ ਸਹੂਲਤਾਂ ਸਭ ਮੁਹੱਲੇ 'ਚ। ਵੀ ਹੁਣ ਕਾਹਤੇ ਢਾਹ ਰਿਹਾ ਫਿਰ ਇਹ? ਸਾਨੂੰ ਕੋਈ ਨੋਟਿਸ ਨਹੀਂ ਆਇਆ, ਸਾਨੂੰ ਕੋਈ ਕੁਛ ਕਿਸੇ ਨੇ ਦੱਸਿਆ ਨਹੀਂ ਹੈਗਾ। ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ? ਬੱਚਿਆਂ ਨੂੰ ਲੈ ਕੇ ਛੋਟੇ ਛੋਟੇ ਨੂੰ ਅਸੀਂ ਕਿੱਥੇ ਜਾਈਏ ਹੁਣ? ਗਰੀਬ ਬੰਦੇ ਦਿਹਾੜੀ ਕਰਕੇ ਅਸੀਂ ਰੋਟੀ ਖਾਂਦੇ ਆ। ਫਿਰ ਅਸੀਂ ਮਕਾਨ ਕਿੱਥੇ ਤੇ ਪਾ ਲੂੰਗੇ? ਜਗ੍ਹਾ ਅਸੀਂ ਕਿੱਥੇ ਤੇ ਖਰੀਦ ਲੂੰਗੇ? ਉਹਨੂੰ ਪਹਿਲਾਂ ਨਹੀਂ ਸੀ ਦਿਖਦਾ ਵੀ ਇਹ ਨਾਲੇ 'ਚ ਜਗ੍ਹਾ ਆਉਂਦੀ ਹੈ, ਮੈਂ ਕਿਉਂ ਵੇਚਦਾ? ਉਹਦਾ ਕਸੂਰ ਆ, ਉਹਦੇ ਤੇ ਕਾਰਵਾਈ ਕਰੋ ਤੁਸੀਂ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਉਹਨੂੰ ਇਸ ਟਾਈਮ ਉਰੇ ਬੁਲਾਉਣਾ ਚਾਹੀਦਾ ਹੈ ਵੀ ਇਹ ਗਰੀਬ ਮਰ ਰਹੇ ਆ।
ਅਸੀਂ ਹੋ ਗਏ 28 27 ਸਾਲ ਰਾਜੇ।
28 ਸਾਲ ਹੋ ਗਏ। ਇਹ ਕੀਹਤੋਂ ਲਈ ਸੀ ਇਹ ਪ੍ਰਾਪਰਟੀ ਜਿਹੜੀ ਹੈਗੀ ਆ?
ਰਣਜੀਤ ਸਿੰਘ ਢੀਂਡਸਾ।
ਢੀਂਡਸੇ ਤੋਂ। ਤੁਸੀਂ ਫਿਰ ਬਾਅਦ ਚ ਇੱਥੇ ਘਰ ਪਾਇਆ?
ਹਾਂ।
ਹੁਣ ਕੀ ਨੋਟਿਸ ਆਇਆ ਤੁਹਾਨੂੰ?
ਹੁਣ ਰਾਜੇ ਸਾਨੂੰ ਪਹਿਲਾਂ ਆਏ ਤੇ 6 ਮਹੀਨੇ ਪਹਿਲਾਂ ਵੀ ਤੁਹਾਡੇ ਘਰ ਢਾਹੇ ਜਾਣਗੇ, ਫੇਰ ਚੁੱਪ ਹੋ ਗਏ ਸੀਗੇ। ਫੇਰ ਹੁਣ ਕਹਿੰਦੇ ਨੇ ਵੀ ਹਾਂ ਢਾਉਣੇ ਨੇ।
ਕਿੰਨੇ ਘਰ ਨੇ?
ਬਹੁਤ ਘਰ ਨੇ ਰਾਜੇ, 30 ਘਰ ਹੋਣਗੇ, 30 ਤੇ ਵੀ ਖਬਰਾਂ ਪੱਤੇ ਹੁਣ ਰਾਜੇ, ਹੁਣ ਕਿਹੜਾ ਗਿਣੇ।
ਜਦੋਂ ਉਹਨਾਂ ਨੇ ਵੇਚੀ ਹੈ ਤੁਹਾਨੂੰ ਜਾਂ ਤੁਸੀਂ ਰਜਿਸਟਰੀਆਂ ਕਰਾਈਆਂ, ਉਦੋਂ ਨਹੀਂ ਪਤਾ ਲੱਗਿਆ ਸੀਗਾ?
ਸਾਨੂੰ ਰਾਜੇ ਇਹ ਪਤਾ ਹੀ ਨਹੀਂ ਤਾਂ ਫਿਰ ਅਸੀਂ ਲੈਂਦੇ ਕਾਹਨੂੰ, ਗਰੀਬ ਬੰਦੇ ਆ, ਸਾਨੂੰ ਕੋਈ ਪਤਾ ਨਹੀਂ ਤਾਂ ਸਾਡਾ ਸਾਰਾ ਕੁਝ ਹੋਇਆ ਵਾ। ਜਦੋਂ ਸਰਕਾਰ ਕਿੱਥੇ ਤੀ, ਅਸੀਂ ਇਹੀ ਕਹਿੰਦੇ ਆ, ਜਦੋਂ ਕਚਹਿਰੀਆਂ ਵਾਲੇ ਕਿੱਥੇ ਸੀਗੇ ਜਾਂ ਸਾਡੀਆਂ ਰਜਿਸਟਰੀਆਂ ਕਰਾਈਆਂ ਗਈਆਂ। ਹੁਣ ਗੁਰਦੁਆਰਾ ਸਾਹਿਬ ਵੀ ਬਣਿਆ ਵਾ, ਸਾਰਾ ਕੁਝ ਬਣਿਆ ਵਾ ਇੱਥੇ।
ਪੂਰੀ ਕਲੋਨੀ ਹੈ ਤਾਂ ਮਤਲਬ?
ਹਾਂ, ਪੂਰੀ ਕਲੋਨੀ ਤਿਆਰ ਆ, ਮੀਟਰ ਲੱਗੇ ਹੋਏ ਨੇ ਸਾਡੇ, ਨਾਲੀਆਂ ਪੱਕੀਆਂ ਗਲੀਆਂ ਬਣੀਆਂ ਵੀਆਂ ਨੇ।
ਜੇ ਸਰਕਾਰ ਦੀ ਹੁੰਦੀ ਫਿਰ ਤਾਂ ਮੀਟਰ ਨਹੀਂ ਲੱਗਦਾ ਸੀ।
ਨਾਲੇ ਜਦੋਂ ਸਾਨੂੰ ਇਹਨਾਂ ਢੀਂਡਸੇ ਨੇ ਰਜਿਸਟਰੀ ਕਰਵਾਈ, ਫਿਰ ਜਦ ਸਰਕਾਰ ਕਿੱਥੇ ਸੀਗੀ? ਸਰਕਾਰ ਦਾ ਕਸੂਰ ਹੈ।
ਤੇ ਹੁਣ ਢਾਉਣਾ ਇਹਨੇ, ਤੁਸੀਂ ਮਸ਼ੀਨ ਅੱਗੇ ਬੈਠੇ ਹੋ?
ਹਾਂ, ਸਾਡੇ ਨਾਲ ਅਸੀਂ ਤਾਂ ਮਰ ਜਾਂਗੇ ਰਾਜਾ, ਘਰ ਨਹੀਂ ਅਸੀਂ ਛੱਡਦੇ।
ਮਸ਼ੀਨ ਅੱਗੇ ਬੈਠੇ।
ਨਹੀਂ ਸਾਨੂੰ ਜਗ੍ਹਾ ਪਾ ਕੇ ਘਰ ਦਿੱਤੇ ਜਾਣਾ, ਅਸੀਂ ਉੱਠ ਖੜਾਂਗੇ।
ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ?
ਇੱਥੇ ਘੱਟੋ ਘੱਟ 35 ਸਾਲ ਵਾਂਗੂ ਹੋ ਗਏ ਸਾਨੂੰ ਰਹਿੰਦੇ ਨੂੰ, ਠੀਕ ਹੈ। ਜਦੋਂ ਸਾਨੇ ਆਹ ਵੀ ਜਗ੍ਹਾ ਲਿੱਤੀ ਆ, ਰਜਿਸਟਰੀ ਹੋਈ ਆ, ਪਟਵਾਰੀ ਹੋ ਗਏ, ਸਾਰੇ ਦੇ ਸਾਈਨ, ਸਭ ਕੁਝ ਵੀ ਪ੍ਰੋਪਰ ਹੋਇਆਗਾ, ਠੀਕ ਆ। ਉਦੋਂ ਸਰਕਾਰ ਨੇ ਕਿਉਂ ਨਹੀਂ ਦੱਸਿਆ ਹੈਗਾ ਵੀ ਭਾਈ ਇਹ ਵੀ ਨਹਿਰੀ ਮਹਿਕਮੇ ਦੀ ਜਗ੍ਹਾ ਗੀ? ਉਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਿੰਨੇ ਸਾਨੂੰ ਜਗ੍ਹਾ ਵੇਚੀ ਆ ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਨਹਿਰੀ ਮਹਿਕਮੇ ਢਾਹ ਰਹੇ ਨੇ, ਠੀਕ ਹੈ, ਵੀ ਸਾਨੂੰ ਜਾਂ ਤਾਂ ਜਗ੍ਹਾ ਬਦਲੇ ਜਗ੍ਹਾ ਪਾ ਕੇ ਦੇਣ ਤੇ ਬਣਦੀ ਕਾਰਵਾਈ ਢੀਂਡਸਾ ਤੇ ਹੋਣੀ ਚਾਹੀਦੀ ਉਹੀ ਤਾਂ ਗੱਲ ਹੈ ਜੀ, ਹੁਣ ਅਸੀਂ ਤਾਂ ਦਿਹਾੜੀਦਾਰ ਬੰਦੇ ਆ, ਮਸਾ ਤਿਨਕਾ ਤਿਨਕਾ ਕਰਕੇ ਸਰ ਨੇ ਘਰ ਪਾਇਆਗਾ।
ਤੁਸੀਂ ਤਾਂ ਲੱਖਾਂ ਰੁਪਏ ਲਾਇਆ ਹੋਇਆ ਪਹਿਲਾਂ ਜ਼ਮੀਨ ਤੇ, ਹੁਣ ਘਰ ਤੇ।
ਅਸੀਂ ਕਿੱਥੇ ਜਾਵਾਂਗੇ ਜਵਾਕਾਂ ਨੂੰ ਲੈ ਕੇ?
ਨਾ ਪੱਕੇ ਤੌਰ ਤੇ ਮਿਲਣੀ
ਨਾ ਪੱਕੇ ਤੌਰ ਤੇ ਕਦੇ ਕੱਢ ਜਾਂਦੇ ਨੇ, ਕਦੇ ਬਾਹਰੇ ਵਿੱਚ ਦੇ ਜਾਂਦੇ ਨੇ, ਕਦੇ ਕਿਵੇਂ ਦੇ ਜਾਂਦੇ, ਇਹਦੀ ਮਿੰਤੀ ਨਹੀਂ ਅੱਜ ਤੱਕ ਸਹੀ ਹੋਈ ਹੈਗੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ, ਦੇਖੋ ਇੱਕ ਤਾਂ ਜਿੱਦਾਂ ਸਾਨੂੰ ਜਗ੍ਹਾ ਵੇਚੀ ਆ, ਠੀਕ ਆ, ਉਹਤੇ ਕਾਰਵਾਈ ਹੋਵੇ ਤੇ ਸਾਨੂੰ ਜੇ ਢਾਂਦੇ ਨੇ ਜਾਂ ਕੀ ਕਰਦੇ ਨੇ, ਸਾਨੂੰ ਜਗ੍ਹਾ ਬਦੇ ਜਗ੍ਹਾ ਤੇ ਪਾ ਕੇ ਦੇ ਦੇਣ।
ਕਿੰਨੀ ਵਾਰ ਨੋਟਿਸ ਆਇਆ ਇਸ ਬਾਬਤ ਤੁਹਾਨੂੰ?
ਸਾਨੂੰ 3-4 ਵਾਰ ਆਇਆ, ਪਰ ਆਂਦਾ ਕਦੇ 10 ਸਾਲ ਬਾਅਦ ਆਂਦਾ ਜੀ, ਕਦੇ 15 ਸਾਲ ਬਾਅਦ ਆਂਦਾ।
ਕਲੋਨੀ ਕੀ ਨਾਮ ਹੈ ਕਲੋਨੀ?
ਗੁਰੂ ਤੇਗ ਬਹਾਦਰ ਨਗਰ ਹੈ।
ਕਿੰਨੇ ਘਰ ਨੇ ਇਹ 'ਚ?
ਇਹ 40 ਤੋਂ 50 ਸਾਰੀ ਕਲੋਨੀ ਉਹ ਆ ਜਾਂਦੀ ਹੈ ਜੀ ਵਿੱਚ।
50 ਘਰ ਦਾ ਕਲੋਨੀ ਉਹ ਵੇਚਤੀ, ਮਤਲਬ ਦੋ ਨੰਬਰ
ਹਾਂ, ਇਹ ਕਲੋਨੀ ਦੇ ਵਿੱਚ ਵੀ ਆ ਜਿਵੇਂ ਆ ਲਾਈਨ ਆ ਨਾ ਪੂਰੀ, ਇਹ ਸਾਰੀ ਵਿੱਚ ਆ ਜਾਂਦੀ ਹੈ।
ਠੀਕ।
ਕਿਸੇ ਦਾ ਕਿੰਨਾ ਆਂਦਾ, ਕਿਸੇ ਦਾ ਕਿੰਨਾ ਆਂਦਾ, ਕਿਸੇ ਨੂੰ ਕੁਝ ਨਹੀਂ ਪਤਾ ਹੈ।
ਹੁਣ ਤਾਂ ਕੋਠੀਆਂ ਬਣੇ ਨੇ, ਹੁਣ ਕਿਵੇਂ ਪਲੇਨ ਹੋਊਗਾ?
ਉਹ ਗੱਲ ਤਾਂ ਉਹੀ ਹੈ ਜੀ, ਹੁਣ ਅਸੀਂ ਕਰੀਏ ਤਾਂ ਕਰੀਏ ਕੀ? ਠੀਕ ਹੈ, ਅਸੀਂ ਤਾਂ ਆਪਣੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਲਾ ਕੇ ਬੈਠੇ ਆ ਉਹਦੇ ਤੇ। ਅਸੀਂ ਪਾਵਾਂਗੇ, ਅਸੀਂ ਤਾਂ ਸਾਡੇ ਤੋਂ ਤਾਂ ਪੈਣਾ ਵੀ ਨਹੀਂ, ਹੁਣ ਕਿੱਥੇ ਜਾਵਾਂਗੇ ਅਸੀਂ?
ਮਸਲਾ ਭਾਜੀ ਇਹ ਆ ਜੀ, ਸਾਡੇ ਪਿਤਾ ਜੀ ਨੇ ਜਗ੍ਹਾ ਲਿੱਤੀ ਸੀ ਰਣਜੀਤ ਸਿੰਘ ਢੀਂਡਸਾ ਪ੍ਰਾਪਰਟੀ ਡੀਲਰ ਤੋਂ। ਉਹਨੇ ਸਾਨੂੰ ਜਗ੍ਹਾ, ਅਸੀਂ ਪੈਸੇ ਦਿੱਤੇ, ਉਹਨੇ ਸਾਨੂੰ ਜਗ੍ਹਾ ਦਿੱਤੀ, ਕਬਜ਼ਾ ਕਰਾਇਆ, ਅਸੀਂ ਮਕਾਨ ਪਾਇਆ। ਸਾਨੂੰ ਮਹਿਕਮੇ ਕੰਨੀਓ ਕੋਈ ਇਨਕੁਆਰੀ ਨਹੀਂ ਆਈ ਵੀ ਇਹ ਸਰਕਾਰੀ ਜਗ੍ਹਾ ਜਾਂ ਕਿਸ ਕੀ ਆ ਉਹ।
ਹੁਣ ਮਹਿਕਮਾ ਸਾਡੇ ਮਕਾਨ ਢਾਣ ਆਇਆ, ਸਾਨੂੰ ਇਹ ਨਹੀਂ ਪਤਾ ਵੀ ਸਾਡੀ ਸਰਕਾਰੀ ਜਗ੍ਹਾ ਆਉਂਦੀ ਆ ਜਾਂ ਨਹੀਂ ਆਉਂਦੀ ਜੀ। ਇਹ ਕੋਈ ਮਿੰਤੀ ਨਹੀਂ ਹੋਈ ਜੀ। ਇਹ ਢੀਂਡਸੇ ਨੂੰ ਬੁਲਾਇਆ ਜਾਵੇ ਜੀ, ਉਹ ਤੋਂ ਪੁੱਛਿਆ ਜਾਵੇ ਵੀ ਹਾਂ ਭਾਈ, ਤੈਂ ਸਰਕਾਰੀ ਜਗ੍ਹਾ ਵੇਚੀ ਆ, ਕਿਉਂ ਵੇਚੀ ਆ, ਕਿੱਥੇ ਕਬਜ਼ਾ ਦਿੱਤਾ ਜੀ?
ਕਿਹੜਾ ਮਹਿਕਮਾ ਆਇਆ?
ਇਹ ਨਹਿਰੀ ਮਹਿਕਮੇ ਵਾਲੇ ਆਏ ਨੇ ਜੀ।
ਕੀ ਕਹਿੰਦੇ ਨੇ ਤੁਹਾਨੂੰ?
ਇਹ ਮਕਾਨ ਖਾਲੀ ਕਰਨੇ ਨੂੰ ਕਹਿੰਦੇ ਨੇ ਜੀ, ਤੇ ਅੱਜ ਕਬਜ਼ਾ ਲੈਣਾ ਹੀ ਇਹਨਾਂ ਨੇ ਜੀ ਇੱਥੇ।
ਕਿੰਨਾ ਏਰੀਆ ਚ ਬਣੇ ਹੋਏ ਨੇ?
40 ਫੁੱਟ ਏਰੀਆ। 40 ਫੁੱਟ।
ਹੈਂ?
ਐ ਨਹੀਂ ਪਤਾ ਜੀ ਵੀ ਕਿੰਨਾ ਏਰੀਆ ਆਂਦਾ ਜੀ। ਸਾਡੀ ਸਾਰੀ ਕਲੋਨੀ ਇੱਥੇ ਫਿਲਹਾਲ ਸਾਰੇ ਦੇਖੋ ਜੀ ਮਾਤਾ ਬੈਠੇ ਨੇ ਜੀ, ਹਰੇਕ ਘਰ ਦੇ ਵਿੱਚੋਂ ਮੈਂਬਰ ਆਏ ਹੋਏ ਨੇ ਜੀ। ਸਾਨੂੰ ਕੋਈ ਇਨਕੁਆਰੀ ਨਹੀਂ ਦਿੱਤੀ ਇਹਨਾਂ ਨੇ ਵੀ ਸਰਕਾਰੀ ਜਗ੍ਹਾ ਤੁਹਾਡੀ ਆਉਂਦੀ ਆ।
ਕਿੰਨੇ ਘਰ ਕਿੰਨੇ ਕਰ ਰਹੇ ਨੇ ਵਿੱਚ ਜਿਹੜੇ ਕਹਿ ਰਹੇ ਨੇ?
ਇਹ ਤਕਰੀਬਨ ਹੀ 40-50 ਘਰ ਆ ਰਹੇ ਨੇ ਜੀ ਗਲੀ ਦੇ ਵਿੱਚ ਹੀ।
ਇਹ 40-50 ਘਰ ਆਏ ਨੇ, ਜਿਹੜਾ ਪ੍ਰਾਪਰਟੀ ਡੀਲਰ ਆ ਉਹਦੇ ਖਿਲਾਫ ਨਹੀਂ ਕੋਈ ਕਾਰਵਾਈ ਹੋ ਰਹੀ ਜਾਂ ਤੁਸੀਂ
ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਜੀ। ਸਾਡੇ ਗਰੀਬਾਂ ਨੂੰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ ਮਹਿਕਮੇ ਕੰਨੀਓ ਵੀ ਜਗ੍ਹਾ ਖਾਲੀ ਕਰੋ, ਅਸੀਂ ਮਕਾਨ ਢਾਣੇ ਨੇ ਜੀ, ਕਬਜ਼ਾ ਲੈਣਾ ਜੀ।
ਹੁਣ ਕੀ ਮੰਗ ਆ ਤੁਹਾਡੀ?
ਹੁਣ ਸਾਡੇ ਤਾਂ ਇਹੀ ਮੰਗ ਆ ਜੀ, ਗਰੀਬਾਂ ਦਾ ਹੱਲ ਕੀਤਾ ਜਾਵੇ ਸਾਡਾ, ਤੇ ਪ੍ਰਾਪਰਟੀ ਡੀਲਰ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਸਾਡੀ ਜਗ੍ਹਾ ਆ ਰਹੀ ਆ, ਸਾਨੂੰ ਜਗ੍ਹਾ ਬਦਲੇ ਜਗ੍ਹਾ ਦਿੱਤੀ ਜਾਵੇ, ਮਕਾਨ ਪਾ ਕੇ ਦਿੱਤੇ ਜਾਣ ਜੀ। ਸਾਡੇ ਉੱਤੇ ਇੰਨਾ ਗੁੰਜਾਇਸ਼ ਨਹੀਂ ਹੈਗੀ ਵੀ ਅਸੀਂ ਮਕਾਨ ਪਾ ਸਕੀਏ ਜੀ। ਗਰੀਬ ਬੰਦੇ ਆ ਜੀ, ਦਿਹਾੜੀਦਾਰ ਬੰਦੇ।
6-7 ਸਾਲ ਪਹਿਲਾਂ ਇਹਦੀ ਮਿਣਤੀ ਹੋਈ। ਯਾ ਜੋਗਿੰਦਰ ਸਿੰਘ ਕਾਨੂੰ ਰਿਟਾਇਰ ਹੋਇਆ ਵੈ, ਤੇ ਉਹਨੇ ਲਿਖਿਆ ਵੀ ਨਾ ਤਾਂ ਠੱਡਾ ਕੋਈ ਮਿਲਿਆ ਸਹੀ, ਨਾ ਸਹੀ ਮਿਣਤੀ ਹੋਈ ਹੈ। ਉਹ ਮੇਰੇ ਕੋਲ ਹਲਫੀਆ ਬਿਆਨ ਪਏ ਨੇ। ਉਦੋਂ ਬਾਅਦ ਆਹ ਰਸਤੇ ਤੋਂ ਇੱਧਰ ਠੱਡੇ ਲਾ ਗਏ ਪਹਿਲਾਂ, ਹੁਣ ਮਿਣਤੀ ਮੇਰੀ ਗੱਲ ਹੋਈ, ਹੁਣ ਇੱਧਰ ਲਾਤੇ। ਗੁਰਦੁਆਰਾ ਸਾਹਿਬ ਦਾ ਜਿੰਨਾ ਦਰਬਾਰ ਸਾਹਿਬ ਤੋਂ ਇੱਧਰ ਇੱਕ ਜਗ੍ਹਾ ਵਿੱਚ ਹੈ, ਹੁਣ ਕਹਿੰਦੇ ਵੀ ਇੱਧਰ ਵਿੱਚ ਹੈ। ਹਾਂ, ਫਿਰ ਇਹ ਐਸਡੀਐਮ ਨਾ ਡੀਸੀ ਦੇ ਪਾ ਗਿਆ, ਡੀਸੀ ਦਾ ਆਰਡਰ ਆ ਗਿਆ, ਡੀਸੀ ਤੋਂ ਮੈਂ ਕਰਾ ਕੇ ਐਸਡੀਐਮ ਦੇ ਲੈਂਦਾ, ਇੱਥੋਂ ਖਾਰਜ ਕਰਾਇਆ ਪਹਿਲਾਂ। ਆ ਹੁਣ ਪਤਾ ਨਹੀਂ ਕਿਹਨੇ ਕਾਰਵਾਈ ਕੀ ਕਰੀ ਹੈ ਕੀ ਨਹੀਂ।
ਹੁਣ ਰਜਿਸਟਰੀਆਂ ਤਾਂ ਹੈਗੀਆਂ ਜੀ ਇਹਦੀ ਸਾਰਿਆਂ ਕੋਲੇ?
ਕਿਵੇਂ? ਹਾਂ, ਸਾਰੀਆਂ।
ਸਾਰੀਆਂ ਰਜਿਸਟਰੀਆਂ ਹੈਗੀਆਂ ਜਿਹੜੇ ਮਕਾਨ ਬਣੇ ਨੇ 30 ਸਾਲ ਤੋਂ ਮਕਾਨ ਬਣੇ ਹੋਏ ਨੇ।
ਨਹੀਂ, ਜਦੋਂ ਮੀਟਰ ਲੱਗ ਗਏ, ਸਭ ਕੁਝ ਹੋ ਗਿਆ, ਤੇ ਉਦੋਂ ਨੂੰ ਮਹਿਕਮੇ ਨੂੰ ਪਤਾ ਸੀ ਵੀ ਇਹ ਸਰਕਾਰੀ ਹੈ ਜਗ੍ਹਾ?
ਕਿ ਪਤਾ ਤੀ ਜੀ।
ਹਾਂਜੀ।
ਹੁਣ ਪਤਾ ਨਹੀਂ ਕਿਹਨੇ ਦੂਏ ਪਾਸੇ ਕਰਾਤਾ। ਪਹਿਲਾਂ ਇੱਧਰ ਜਿਵੇਂ ਉਹੀ ਹੁੰਦਾ ਖਿੱਚ ਕੇ ਕਰਾ ਦਿੰਦੇ ਵੀ ਫੀਤਾ ਸਾਰਾ ਰਾਵਟ ਨਾ ਵੱਧ ਗਿਆ ਘਟ ਗਿਆ। ਇਹ ਤਾਂ ਧੱਕਾ ਹੀ ਹੈ ਇੰਨੇ ਦਾ ਜੀ। ਉਹ ਵੀ ਆਉਂਦਾ ਵਿੱਚ ਹੀ।
ਘਰ ਵੀ ਵਿੱਚ ਹੀ ਗੁਰੂ ਘਰ ਵੀ ਵਿੱਚ ਹੀ ਆ ਰਿਹਾ।
ਹਾਂ।
ਅੱਛਾ।
ਉਹ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਤੋਂ ਪਹਿਲਾਂ ਥੱਲੇ ਤੀ।
ਹੂੰ। ਅੱਛਾ।
ਇਹ ਜਗ੍ਹਾ 'ਤੇ ਆ ਰਿਹਾ ਸੀ, ਫੇਰ ਚੱਕ ਕੇ ਉਹਨਾਂ ਨੇ ਉੱਪਰ ਲਾਤਾ ਨਿਸ਼ਾਨ।
ਕੀ ਲੱਗਦਾ ਵੀ ਉਹ ਤੇ ਵੀ ਕਾਰਵਾਈ ਫਿਰ ਹੋਣੀ ਚਾਹੀਦੀ ਜਦੋਂ?
ਨਹੀਂ, ਉਹ ਤੇ ਹੋਵੇ ਜਿਹਨੇ ਵੇਚਿਆ ਇਹ ਜਗ੍ਹਾ, ਉਹਦੀ ਉਰੇ ਪਈ ਆ ਬਥੇਰੀ, ਹੋਰ ਕਵਰ ਕਰ ਲੈਣ ਕਿੱਥੋਂ ਮਰਜ਼ੀ।
ਠੀਕ।
ਸਭ ਇਹ ਕੀ ਮਾਜਰਾ ਜੋ ਘਰ ਢਾਉਣ ਲਈ ਤੁਸੀਂ ਆਏ ਹੋ?
ਇਹ ਨਾ ਆਪਣਾ 1982-85 ਦਾ ਕੇਸ ਚੱਲ ਰਿਹਾ। ਉਹ ਢੀਂਡਸਾ, ਕੋਈ ਢੀਂਡਸਾ ਨਾਮ ਦਾ ਬੰਦਾ ਸੀ, ਉਹਨੇ ਕਲੋਨੀ ਕੱਟਤੀ ਤੇ ਸਾਡੇ ਮਹਿਕਮੇ ਦੀ ਮਲਕੋ ਮਾਈਨਰ ਨਾਮ ਦੀ ਜਗ੍ਹਾ ਹੈ। ਇੱਥੇ ਉਸ ਬੰਦੇ ਨੇ ਨਜਾਇਜ਼ ਉਸਾਰੀਆਂ ਕਰਵਾਈਆਂ ਨੇ, ਆਪਣਾ ਘਰ ਵੇਚੇ ਨੇ ਲੋਕਾਂ ਨੂੰ ਤੇ ਇਹਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲਿਆ ਕਿਉਂਕਿ ਕੇਸ ਮਹਿਕਮੇ ਦੇ ਪੱਖ 'ਚ ਹੋ ਗਿਆ। ਹਾਈ ਕੋਰਟ ਦੇ ਆਦੇਸ਼ ਨੇ ਵੀ ਇਸ ਤੇ ਆਪਣਾ ਕਬਜ਼ਾ ਲਿਆ ਜਾਵੇ ਤੇ ਆਪਣਾ ਕਬਜ਼ਾ ਕਾਰਵਾਈ ਸਿਰੇ ਚੜਾਈ ਜਾਵੇ।
ਕਿੰਨੀ ਏਰੀਆ ਜੀ?
ਇਹ ਤਕਰੀਬਨ 7 ਵਿੱਘੇ 14 ਵਿਸਵੇ।
ਕਿੰਨੇ ਕੁ ਘਰ ਆਉਂਦੇ ਨੇ ਜੀ ਇਹਦੇ ਅੰਡਰ?
ਤਕਰੀਬਨ 40-42 ਘਰ ਨੇ ਜੀ।
ਅੱਛਾ ਜੀ।
ਹਾਂਜੀ।
ਜਦੋਂ ਵੇਚੀ ਆ ਜਿਹੜਾ ਹੈਗਾ, ਉਦੋਂ ਕਿਉਂ ਨਹੀਂ ਜਿਹੜਾ ਹੈਗਾ ਗੌਰ ਕੀਤੀ ਜਾਂ ਉਸਨੇ ਜੋ ਮੀਟਰ ਵੀ ਲੱਗ ਚੁੱਕੇ, ਕੀ ਲੱਗਦਾ ਜਿਹੜਾ ਹੈਗਾ ਦੂਜੇ ਸਰਕਾਰ ਦੇ ਵਿੱਚ ਜਿਹੜੇ ਹੈਗੇ ਅਧਿਕਾਰੀ ਨੇ, ਉਹ ਵੀ ਵਿੱਚ ਇਨਵੋਲਵ ਸੀ?
ਨਹੀਂ, ਨਹੀਂ, ਮੈਂ ਜਿਵੇਂ ਵੀ ਦੱਸਿਆ ਤੁਹਾਨੂੰ, ਇਹਦਾ ਘੱਟੋ ਘੱਟ 20-25 ਸਾਲ ਕੇਸ ਚੱਲਿਆ ਜੀ ਇਹਦਾ। ਤੇ ਪੈਰਵਾਈ ਉਦੋਂ ਹੀ ਮਹਿਕਮੇ ਨੇ ਸ਼ੁਰੂ ਕਰਤੀ ਸੀ ਆਪਣੀ, ਜਦੋਂ ਮਹਿਕਮੇ ਨੂੰ ਮਾੜੀ ਜਿਹੀ ਭਿਣਕ ਲੱਗੀ ਵੀ ਬੰਦੇ ਗਲਤ ਉਸਾਰੀਆਂ ਕਰਵਾ ਰਿਹਾ, ਗਲਤ ਕਬਜ਼ੇ ਦਵਾ
ਤੇ ਫਿਰ FIR ਕਿਉਂ ਨਹੀਂ ਹੋਈ ਉਸ ਦੇ ਖਿਲਾਫ ਜਦੋਂ?
ਉਸਦੇ ਕੋਰਟ ਕੇਸ ਦੇ ਵਿੱਚ ਸਾਰਾ ਕੁਝ ਹੋਇਆ ਹੋਇਆ ਜੀ।
ਅੱਛਾ, FIR ਵੀ ਹੋਈ?
ਹਾਂ, ਸਾਰਾ ਕੁਝ ਹੋਇਆ ਹੋਇਆ।
ਤੇ ਫਿਰ ਹੁਣ ਜਿਹੜੇ ਕਹਿ ਰਹੇ ਨੇ ਵੀ ਹੁਣ ਅਸੀਂ ਕਿੱਥੇ ਜਾਈਏ?
ਇਹ ਤਾਂ ਜੀ ਹੁਣ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਬਾਰੇ ਕੋਈ ਦੱਸ ਨਹੀਂ ਸਕਦੇ।
ਤੇ ਹੁਣ ਤੁਹਾਡੀ ਕੀ ਕਾਰਵਾਈ ਹੈ ਜੀ ਇਹ 'ਚ?
ਸਾਨੂੰ ਤਾਂ ਇਹੀ ਹੁਕਮ ਨੇ ਜੀ ਵੀ ਇੱਥੋਂ ਕਬਜ਼ਾ ਲਿੱਤਾ ਜਾਵੇ, ਕਬਜ਼ਾ ਛਡਾਇਆ। ਹਾਂਜੀ, JCB ਅਸੀਂ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਤੇ ਪਬਲਿਕ ਵੱਲੋਂ ਪ੍ਰੋਟੈਸਟ ਕੀਤਾ ਗਿਆ ਜੀ।
ਇਹਦੇ 'ਚ ਇਹ ਹੈ ਜੀ ਨਾ, ਇਹ ਜਲ ਸਰੋਤ ਵਿਭਾਗ ਦਾ ਜਿਹੜਾ ਕਬਜ਼ਾ ਕਾਰਵਾਈ ਸੀਗੀ, ਇਹਦੇ ਵਿੱਚ ਜਿਹੜੇ ਨਾਇਬ ਤਹਿਸੀਲਦਾਰ ਜੀ ਨੇ, ਉਹਨਾਂ ਦੇ ਨਾਲ ਅਸੀਂ ਆਏ ਸੀ ਲਾਅ ਐਂਡ ਡਿਊਟੀ ਕਰਨ ਲਈ। ਬਾਕੀ ਜੋ ਵੀ ਕਾਗਜ਼ ਪੱਤਰਾਂ ਬਾਰੇ ਜਾਂ ਜਗ੍ਹਾ ਬਾਰੇ, ਉਹ ਤਾਂ ਨਾਇਬ ਤਹਿਸੀਲਦਾਰ ਸਾਹਿਬ ਦੱਸਣਗੇ।
ਤੇ ਹੁਣ ਇਹ ਅੱਗੇ ਜਿਵੇਂ JCB machine ਚੱਲਣੀ ਸੀ, ਇਹ ਪਹਿਲਾਂ ਇਹ ਅੱਗੇ ਬੈਠੇ ਨੇ, ਰੋਕ ਦਿੱਤੀ ਇਹਨਾਂ ਨੇ?
ਦੇਖੋ ਜੀ, ਅਜੇ ਨਾਇਬ ਤਹਿਸੀਲਦਾਰ ਸਾਹਿਬ ਗਏ ਹੋਏ ਨੇ ਕਿਸੇ ਪਾਸੇ, ਜਦੋਂ ਉਹ ਹੁਕਮ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਹੋ ਜਾਊਗੀ।
ਇਹ ਸਨ ਅੱਜ ਦੀਆਂ ਖਾਸ ਖਬਰਾਂ। ਹੋਰ ਖਬਰਾਂ ਦੇ ਲਈ ਤੁਸੀਂ ਇਸੇ ਤਰ੍ਹਾਂ ਬਣੇ ਰਹੋ Star News Punjabi TV ਦੇ ਨਾਲ। ਧੰਨਵਾਦ।